ਮਹਿੰਦਰਾ, ਇਹ ਵਾਲੇ ਟਰੈਕਟਰ ਦੀ ਵੀਡੀਓ ਨਾ ਤੁਸੀਂ ਸ਼ਾਰਟ ਬਣਦੇ ਤੇ ਦੇਖੀ ਹੋਣੀ, ਤੇ ਅੱਜ ਇਹ ਹੋ ਗਿਆ ਰੈਡੀ। ਅੱਜ ਤਾਂ ਨਹੀਂ, ਕਾਫੀ ਟਾਈਮ ਹੋ ਗਿਆ, ਆਪਾਂ ਹੀ ਅੱਜ ਪਹੁੰਚੇ ਆ। ਤੇ ਆਪਣੇ ਨਾਲ ਵੀਰੇ ਹੋਣੀ ਆ ਜਿਹੜੇ ਵੀਰਾਂ ਦਾ ਟਰੈਕਟਰ ਆ। ਤੇ ਆਪਾਂ ਪੁੱਛਦੇ ਆ ਇਹ ਟਰੈਕਟਰ ਨੂੰ ਕੀ ਕੁਛ ਕਰਿਆ, ਕਿਵੇਂ ਕਿਵੇਂ ਕਰਿਆ, ਸਾਰਾ ਹਿਸਾਬ ਕਿਤਾਬ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਵਧੀਆ ਭਾਈ।
ਇਹਦਾ ਸਰੀਰ ਹੀ ਭਲਵਾਨਾਂ ਵਾਲਾ, ਪਰ ਨਾ ਬਾਹਲਾ ਉਹ ਆ, ਬੋਲਣ ਨੂੰ ਥੋੜਾ ਜਿਹਾ ਔਖਾ ਆ ਕੰਮ ਹਨਾ, ਆਵਾਜ਼ ਮਸਾਂ ਹੀ ਨਿਕਲਣੀ ਐ ਇਹਦੀ। ਹੁਣ ਦੇਖੀ ਜਾਇਓ ਤੁਸੀਂ, ਇਹਨੂੰ ਘੇਰ ਕੇ ਲਿਆਂਦਾ ਆਪਾਂ ਵਿੱਚ ਧੱਕੇ ਨਾਲ। ਲੈ ਵੀ ਭਲਵਾਨਾ, ਦੱਸ ਇਹ ਟਰੈਕਟਰ ਤੇ ਕੀ ਕੁਛ ਕਰਿਆ। ਪਹਿਲਾਂ ਤਾਂ ਟਾਇਰ ਇਹ ਕਿੰਨੇ ਦੇ ਪਏ ਆ?
ਇਹ ਭਾਈ 25,000 ਤੇ ਹੀ ਲੈ।
25,000 ਦੇ ਟਾਇਰ।
ਹਾਂਜੀ।
ਤੇ ਇਹਦੇ ਬਾਕੀ ਹੋਰ ਇੰਜਨ ਉਂਜਨ ਦਾ ਕੀਤਾ ਸਾਰਾ ਕੁਛ ਕਿ ਨਹੀਂ?
ਨਹੀਂ ਨਹੀਂ ਭਾਈ, ਸਾਰਾ ਸਿੰਪਲ ਹੀ ਆ ਇਹ ਜੀ। ਇਹਦੇ ਜੈਨ ਜੂਨ ਸਾਰੇ ਕਿੱਦਾਂ ਮਤਲਬ ਤੇਲ ਤੂਲ ਜੋ ਫਿਲਟਰ ਫੁਲਟਰ ਉਹ ਸਾਰਾ ਭਾਈ ਇਹਦਾ ਨਵਾਂ ਪਾਇਆ, ਜੋ ਸੀਲ ਸੂਲ ਆ ਇਹਦੀ।
ਜੋ ਓਰੀਜਨਲ ਸੀਗਾ। ਹਾਂ, ਅੱਛਾ, ਵੀ ਇੱਕ ਵਾਰੀ ਇਹਨੂੰ ਰੀਸਟੋਰ ਸਾਰਾ ਦੁਬਾਰਾ ਕਰਿਆ।
ਸਾਰਾ ਭਾਈ, ਸਾਰਾ ਭਾਈ ਤੂੜੀ ਵਾਲੇ ਕਮਰੇ ਚੋਂ ਕੱਢ ਕੇ ਕੀਤਾ ਭਾਜੀ।
ਵੀ ਪਹਿਲਾਂ ਇਹ ਖੜਾ ਸੀਗਾ
ਬਿਲਕੁਲ ਹਾਂਜੀ ਭਾਜੀ, ਕਿੱਦਾਂ ਮਤਲਬ ਸਾਰਾ ਕੁਝ ਜਾਮ ਹੋਇਆ ਪਿਆ ਸੀ।
ਵੀ ਬਾਪੂ ਹੁਣਾਂ ਜਿਵੇਂ ਇੱਕ ਵਾਰੀ ਬੰਦ ਕਰਤਾ ਹੋਣਾ
ਭਈਆ ਚਲਾਉਂਦਾ ਸੀ ਭਾਜੀ ਕਦੇ ਕਦੇ ਪੱਠੇ ਪੁੱਠਿਆਂ ਨਾਲ, ਲੱਤਾਂ ਨਾਲ ਗੇਅਰ ਪਾ ਕੇ ਭਾਜੀ।
ਪੱਠੇ ਪੱਠਿਆਂ ਨੂੰ ਲੱਤਾਂ ਨਾਲ ਗੇਰ ਪਾ ਕੇ।
ਗੇਅਰ ਗੂਰ 'ਚ ਤੇਲ ਤੂਲ ਹੈ ਨਹੀਂ ਸੀ ਜਿੱਦਾਂ,
ਅੱਛਾ, ਧੱਕੇ ਨਾਲ ਹੀ।
ਧੱਕੇ ਨਾਲ ਹੀ ਬਸ।
ਧੱਕੇ ਨਾਲ ਹੀ ਬਸ।
ਵੀ ਉਹ ਫਿਰ ਤਾਂ ਐਂ ਹੀ ਹੋਣਾ, ਜਿੰਨਾ ਕੁ ਚੱਲਿਆ ਚੱਲਿਆ, ਬਾਅਦ ਚੋਂ ਖੜਾਤਾ ਹੋਣਾ।
ਬਸ ਨਹੀਂ, ਫਿਰ ਵੀ ਥੋੜ੍ਹਾ ਜਿਹਾ ਸਾਨੂੰ ਇੱਦਾਂ ਖੜੇ ਵੱਲ ਦੇਖ ਕੇ ਤਰਸ ਜਿਹਾ ਆਇਆ,
ਬਸ ਬਸ।
ਮੈਨੂੰ ਇੱਧਰ ਹੀ ਛੱਡ ਜਾ। ਹਾਂਜੀ,
ਥੋੜ੍ਹਾ ਜਿਹਾ ਤਰਸ ਜਿਹਾ ਆਇਆ। ਅਸੀਂ ਕਿਹਾ ਵੀ ਚੱਲ ਇਹਨੂੰ ਵੀ ਕੱਢੀਏ ਫਿਰ।
ਹਾਂ
ਫਿਰ ਕੱਢ ਕੇ ਫਿਰ ਜਿੱਦਾਂ ਕੰਪਨੀ 'ਚੋਂ ਇਹ ਆਇਆ ਸੀਗਾ ਉੱਦਾਂ ਹੀ ਤਿਆਰ ਕੀਤਾ ਸਾਰਾ
ਹਾਂ, ਮਤਲਬ ਇਹ ਕੰਪਨੀ ਚੋਂ ਇਦਾਂ ਐਜ਼ it is ਐਂ ਹੀ ਆਉਂਦਾ ਸੀ।
ਜੋ ਵੀ। ਹਾਂਜੀ ਹਾਂਜੀ,
ਹਾਂਜੀ,
ਇੰਜਣ ਇਹਦਾ ਓਰੀਜਨਲ ਹੀ ਕੀਤਾ ਜੋ ਆਉਂਦਾ ਸੀ।
ਇੰਜਨ ਓਰੀਜਨਲ ਇੰਜਨ ਕੀਤਾ,
ਓਰੀਜਨਲ ਓਰੀਜਨਲ
ਇਹਦਾ ਕੋਈ ਪਿਛਲਾ ਹਿੱਸਾ ਵੀ ਇਦਾਂ ਹੀ ਸੀਗਾ
ਗੇਅਰ ਲੈਫਟ ਸਾਰਾ ਕੁਛ ਓਰੀਜਨਲ ਕੀਤਾ,
ਸਾਰਾ ਕੁਛ ਭਾਈ, ਸਾਰਾ ਓਰੀਜਨਲ ਹੀ ਹੈ ਜੀ। ਜੈਨ ਸੀਲ ਇਦਾਂ ਦੀਆਂ ਚੀਜ਼ਾਂ ਪਾਈਆਂ, ਮਗਰਾੜ
ਸਭ ਮਹਿੰਦਰਾ ਤੋਂ ਲੈ ਕੇ।
ਸਾਰਾ ਕੁਛ ਮਹਿੰਦਰਾ ਤੋਂ ਓਰੀਜਨਲ ਸਮਾਨ ਪਾਇਆ, ਕੋਈ
ਸਾਰਾ ਸਾਰਾ ਭਾਈ
ਕਿੰਨੇ ਕੁ ਪੈਸੇ ਲੱਗੇ ਵੀਰੇ, ਜਿਵੇਂ ਹੋਰਾਂ ਵੀ ਕਿਸੇ ਵੀਰ ਨੇ ਬਣਾਉਣਾ ਹੋਇਆ ਵੀ ਮਹਿੰਦਰੇ ਤੇ ਇਸ ਤਰ੍ਹਾਂ ਤਿਆਰ ਕਰਨਾ?
ਬਾਹਰੋਂ ਨਹੀਂ। ਭਾਜੀ ਆਈਡੀਆ ਲਾਇਆ ਨਹੀਂ ਹੱਲੇ, ਹੱਲੇ ਲਾਇਆ ਬਸ ਜਿਵੇਂ।
ਲਾਇਆ ਨਹੀਂ, ਬਸ ਜਿਵੇਂ ਜਿਵੇਂ ਲੋਡ ਪਈ ਸਮਾਨ।
ਹਾਂ, ਕਿਉਂਕਿ
ਲਾ ਕੇ ਬਸ ਇਹਦੇ ਬਾਬੇ ਦੇ ਜਾਣਾ ਸੀਗਾ ਸਰਹੰਦ, ਤੇ
ਹਾਂ, ਸਰਹੰਦ ਮੈਂ ਦੇਖਿਆ
ਹਾਂਜੀ ਫਤਿਹਗੜ੍ਹ ਸਾਹਿਬ
ਉਦੋਂ ਲੈ
ਟਰੈਕਟਰ ਤੇ ਗਿਆ ਸੀ,
ਹਾਂਜੀ ਉਦੋਂ ਗਿਆ ਸੀ, ਉਦੋਂ ਬਾਅਦ ਖੜਾ ਅੱਜ ਹੀ ਕੱਢਿਆ।
ਕੇ ਗਏ ਬਸ ਜੀ। ਉਦੋਂ ਬਾਅਦ 'ਚੋਂ ਫੇਰ ਖੜਾ ਕਰਤਾ, ਅੱਜ ਹੀ ਲਿਆਂਦਾ ਕੱਢ ਕੇ।
ਅੱਜ ਹੀ ਕੱਢਿਆ। ਹੁਣ ਅੱਜ ਇਹਦੇ ਕੀ ਕੀਤਾ ਜਿੰਨਾ ਕਿ ਮੈਂ ਦੇਖਦਾ ਸੀ?
ਅੱਜ ਤੋਂ ਬਸ ਆਹ ਟਰਬੋ ਟਰਬੋ ਮਾੜਾ ਜਿਹਾ
ਅੱਜ ਕੁਛ ਨਹੀਂ, ਉਹਦੇ ਪੰਗੇ ਜੇ ਲੈਣ ਟਰਬੋ ਜੀ ਲਿਆਂਦੀ ਸੀ, ਉਹ ਲਾਉਣ ਲੱਗ ਪਏ।
ਬਸ ਸ਼ੌਂਕ ਜਿਹਾ ਹੀ ਪੂਰਾ ਫੇਰ ਕੀਤਾ ਹਨਾ, ਪੱਕੀ ਨਹੀਂ ਲਾਉਣੀ
ਦੇਖੀ ਥੋੜ੍ਹਾ ਜਿਹਾ ਸ਼ੌਂਕ ਜਿਹਾ ਕੀਤਾ, ਉਹ ਵੀ ਕੋਈ ਮਤਲਬ ਕੋਈ ਪੱਕੀ ਨਹੀਂ ਲਾਉਣੀ, ਸ਼ੌਂਕ ਹੀ ਪੂਰਾ ਕੀਤਾ, ਜਿੱਦਣ ਦਿਲ
ਨਹੀਂ ਨਹੀਂ
ਵੀ ਇੱਕ ਵਾਰੀ ਜਦੇ ਹਿਸਾਬ ਕਿਤਾਬ ਹੋ ਜਾਣਾ।
ਕੀਤਾ ਲਾ ਦਿਆਂਗੇ ਫਿਰ। ਇਹ ਓਰੀਜਨਲ ਹੀ ਆ ਸਾਰਾ A to Z ਜੋ ਵੀ ਆ ਕੰਪਨੀ ਦੇ ਹੀ।
ਨਨੂ ਆ ਜਾ ਵੀ ਦਿਖਾਈਏ, ਆ ਜਾਓ ਵੀਰੇ ਤੁਸੀਂ ਵੀ। ਹਾਂ, ਇਹ ਸਾਰਾ ਟਰੈਕਟਰ ਜੈਨੂਅਨ ਆ।
ਹਾਂਜੀ,
ਕਿਵੇਂ ਆ ਵੀਰੇ ਜੈਨੂਅਨ? ਹਾਂ, ਇਹਨਾਂ ਟਰੈਕਟਰ ਸਾਰੇ ਲਿਬੜੇ ਆ, ਬਸ ਇਹ ਸਾਫ਼ ਕਰਨ ਦੀ ਖੇਚਲ ਨਹੀਂ ਕੀਤੀ। ਸਾਰੇ ਦੇ ਸਾਰੇ ਟਰੈਕਟਰ ਮਿੱਟੀ ਨਾਲ ਪੂਰੇ ਧੂੜ ਨਾਲ ਭਰੇ ਹੋਏ ਆ। ਵੀਰੇ ਐਡੇ ਟਾਇਰਾਂ ਤੇ ਮੁੜ ਜਾਂਦਾ ਸੌਖਾ ਕਿ ਨਹੀਂ, ਕਿ ਔਖਾ ਹੀ ਆ?
ਨਹੀਂ ਪਰ ਹੈ ਤਾਂ ਔਖਾ,
ਨਹੀਂ, ਮੁੜਦਾ ਤਾਂ ਔਖਾ ਭਾਜੀ ਹਲੇ।
ਔਖਾ।
ਔਖਾ ਮੁੜਦਾ। ਹੁਣ ਪਾਵਰ ਸਟੀਅਰਿੰਗ ਕਰਾਂਗੇ ਇਹਨੂੰ।
ਅੱਛਾ, ਇਹਨੂੰ ਕਰਨਾ ਵਾ।
ਹਾਂਜੀ, ਪਾਵਰ ਸਟੀਅਰਿੰਗ ਕਰਾਂਗੇ।
ਬਸ ਕਰ ਦੇਣਾ ਭਾਈ ਥੋੜੇ ਕੁ ਦਿਨਾਂ ਤਾਈਂ। ਟਾਇਰ ਪਿਛਲੇ ਵੱਡੇ ਪਾਉਣੇ ਆ ਤੇ
ਥੋੜ੍ਹੇ ਜਿਹੇ ਪੈਣੇ ਬੰਦ ਕਰ।
ਓਕੇ, ਪਿਛਲੇ ਟਾਇਰ ਚੇਂਜ ਕਰਨੇ ਆ।
ਪਾਵਰ ਕਰਨਾ। ਹਾਂਜੀ, 14 ਦੇ ਪਾਉਣੇ ਭਾਈ, ਇਹ ਤਾਂ ਹਲੇ ਪੁਰਾਣੇ ਹੀ ਆ ਨਾ।
ਹਾਂਜੀ, 14 ਦੇ ਪਾਵਾਂਗੇ ਰੇਡੀਅਲ, ਕਿਉਂਕਿ ਭਾਜੀ
ਅੱਛਾ, ਹੂੰ
ਕਾਹਲੀ ਕਾਹਲੀ ਚ ਪਏ ਨਹੀਂ ਉਦੋਂ।
ਕੰਮ ਇਹਦਾ ਟਰੈਕਟਰ ਦਾ ਹੁਣ ਹੈ ਨਹੀਂ ਕੋਈ ਵੀ, ਵਿਹਲਾ ਹੀ ਖੜਾ ਆ।
ਹੂੰ,
14 ਦੇ ਪਾਵਾਂਗੇ, ਚੱਲ ਉਹ ਵੀ ਊਂ ਦੇਖਣ ਨੂੰ ਚੱਲ ਸੋਹਣਾ ਲੱਗੇ ਮਾੜਾ ਜਿਹਾ।
ਸੋਹਣਾ ਲੱਗਦਾ।
ਹਾਂਜੀ, ਬਸ ਉਸ ਤੌਰ 'ਤੇ।
ਇਹ ਟਰੈਕਟਰਾਂ ਦੀ ਰੋਡ ਸਪੀਡ ਬਹੁਤ ਚੰਗੀ ਹੁੰਦੀ ਸੀ ਵੀ ਦੌੜਨ ਨੂੰ ਕੰਪਨੀ ਵੱਲੋਂ ਹੀ।
ਹਾਂ ਠੀਕ ਠੀਕ, ਹਾਂਜੀ ਹਾਂਜੀ ਠੀਕ ਹੈ ਉੱਦਾਂ ਇਹ ਰੇਸ।
ਜਿਵੇਂ ਫੋਰਡ ਹੋਇਆ, ਮਹਿੰਦਰਾ ਹੋਇਆ, ਹਾਈ ਸਪੀਡ, ਇਹਨਾਂ ਨੂੰ ਦੌੜਨ ਦੌੜਨ ਨੂੰ ਪਤੰਦਰ ਕਾਇਮ ਸੀਗੇ।
ਹਾਂਜੀ ਹਾਂਜੀ ਠੀਕ ਹੈ, ਵਧੀਆ।
ਤੇ ਇੱਕ ਜਿੰਨਾ ਕਿ ਮੈਨੂੰ ਪਤਾ ਵੀ ਤੇਲ ਤੇਲ ਨਹੀਂ ਪਤੰਦਰ ਖਾਂਦੇ।
ਤੇਲ ਨਹੀਂ,
ਤੇਲ ਤਾਂ ਸੁੰਘਦਾ ਹੀ ਹੈ ਜੀ।
ਹਨਾ?
ਤੇਲ ਭਾਜੀ 3 ਲੀਟਰ 3.5 ਲੀਟਰ ਸਾਡੇ ਕੋਲ ਖਾਧਾ, ਇਹ ਤੋਂ ਵੱਧ ਨਹੀਂ ਕਦੇ ਖਾਧਾ ਇਹਨੇ।
ਇਹ ਤੋਂ ਵੱਧ ਨਹੀਂ ਹਨਾ।
ਪੰਜ ਖਰੇ 6,000 ਦਾ ਪਵਾਇਆ ਸੀ
ਹਾਂ, ਜਿੱਦਾਂ ਕਿੱਦਾਂ ਕੰਮ
ਹੂੰ ਹੂੰ
ਸਰਹੰਦ ਅਨੰਦਪੁਰ ਸਾਹਿਬ, ਏਦਾਂ ਸਾਰੇ ਘੁੰਮ ਘੁੰਮ ਕੇ ਵਾਪਸ ਆ ਗਏ।
ਹਾਂ ਬਾ ਉਨੇ ਕੁ 'ਚ ਆ ਗਿਆ, ਵਧੀਆ ਆ ਗਿਆ।
ਉਹ ਉਹਨੇ ਸੀ ਹਨਾ। ਤੇ ਦੂਜੇ ਟਰੈਕਟਰ ਹੁਣ ਜਿਵੇਂ ਆਹ ਸਾਡੇ ਵਾਲੇ ਲੈ ਕੇ ਚਾਹੀਦੇ ਆ, ਉਹ ਡੇਢ ਦੋ ਟੈਂਕੀਆਂ ਖਾਂਦੇ ਆ।
ਹਾਂਜੀ ਬਸ ਹਾਂ, ਪਰ ਤੇਲ ਦੀ ਜਿੱਦਾਂ ਮਰਜ਼ੀ ਭਾਜੀ ਘੱਟ ਖਾਂਦੇ ਆ।
ਹੂੰ।
ਬਾਕੀ ਕੋਈ ਛੇੜ ਛਾੜ ਨਹੀਂ ਕੀਤੀ, ਸਾਰਾ ਜੈਨੂਅਨ
ਸਾਰਾ ਉਵੇਂ ਹੀ ਆ।
ਸੈਂਪਲ ਹੀ ਭਾਈ ਸੀ।
ਕੀਤਾ। ਇੰਜਣ ਕਰਾਇਆ ਸੀਗਾ ਇਹਦਾ, ਉਹ ਵੀ ਮਤਲਬ ਬਈ
ਹੂੰ। ਨਹੀਂ, ਜਦੋਂ ਇੰਜਣ ਕਰਵਾਇਆ, ਹੁਣ ਅੱਜ ਕੱਲ੍ਹ ਦਾ ਟ੍ਰੈਂਡ ਚੱਲਦਾ ਪੰਪ ਪੰਪ ਨੂੰ ਮੋਡੀਫਾਈ ਕਰਨ ਦਾ, ਦਿਲ ਚ ਆਇਆ ਨਹੀਂ ਵਿਚਾਰ?
ਕੁਛ ਨਹੀਂ ਭਾਜੀ, ਕਿਉਂਕਿ ਇਹਦੀ ਇੰਜਣ ਕਰਾਉਣ ਦੀ ਨੌਬਤ ਤਾਂ ਆਈ, ਉਹ ਭਈਆ ਸੀਗਾ, ਉਹਨੇ ਕਹਿ ਲਾ ਵੀ ਜਿੱਦਾਂ ਇਹਦੀ ਬੈਲਟ ਲੱਥ ਗਈ ਸੀਗੀ, ਉਹ ਹੀਟ ਕਰਤਾ ਉਹਨੇ, ਹੀਟ ਹੋ ਗਿਆ ਉਹ, ਉਸ ਚੱਕਰ 'ਚ ਇੰਜਣ ਕਰਾਇਆ, ਉਹ ਵੀ ਜੈਨੂਅਨ ਸਾਰਾ ਕਰਾਇਆ।
ਜੋ ਸੀਗਾ ਉਵੇਂ ਹੀ। ਹੂੰ ਹੂੰ। ਉਹ ਉਦਾਂ ਹੀ ਲਈ ਫਿਰ। ਹੂੰ। ਨਹੀਂ ਤੇ ਹਲੇ ਚੱਲ ਜਾਣਾ ਸੀ ਹਨਾ।
ਚੱਲ ਜਾਣਾ ਸੀ, ਹਾਂਜੀ।
ਹਾਂ, ਕਿਉਂਕਿ ਚੱਲ ਜਾਂਦਾ ਇਹ।
ਇਹ ਟਰੈਕਟਰ ਮਤਲਬ ਇਹ ਕਿੰਨਾ ਮਾਡਲ ਆ ਵੀਰੇ?
ਇਹ ਹੈਗਾ ਭਾਜੀ 97 ਮਾਡਲ।
97 ਮਾਡਲ।
ਹਾਂਜੀ।
ਪਹਿਲਾਂ ਇਹਦਾ ਇੰਜਨ ਹੋਇਆ ਸੀ ਕਿ ਨਹੀਂ?
ਨਹੀਂ, ਪਹਿਲਾਂ ਨਹੀਂ ਹੋਇਆ ਸੀਗਾ, ਪਹਿਲਾਂ ਸਾਰਾ ਜੈਨੂਅਨ ਹੀ ਸੀ ਇਹ।
ਤੇ ਉਸ ਤੋਂ ਬਾਅਦ ਕਹਿਣ ਦਾ ਮਤਲਬ 97 ਤੋਂ ਬਾਅਦ ਇਹ ਪਹਿਲੀ ਵਾਰੀ ਹੋਇਆ।
ਹਾਂਜੀ, ਪਹਿਲੀ ਵਾਰੀ ਹੋਇਆ ਇਹ।
ਬਹੁਤ ਚੱਲ ਗਿਆ ਯਾਰ
ਬਹੁਤ ਚੱਲ ਗਿਆ ਜੀ।
ਬਹੁਤ ਚੱਲ ਗਿਆ।
ਹਨਾ।
ਹਾਂਜੀ,
ਇੱਕ ਹਿਸਾਬ ਦੀ 25 ਚੱਲਦਾ ਪਿਆ, 25।
ਕਿਉਂਕਿ ਸਾਡੀ ਆਪਦੀ 40 45 ਖੱਤਿਆਂ ਦੀ ਪਹਿਲਾਂ ਵਾਹੀ ਸੀਗੀ ਤੇ ਉੱਥੇ ਚੱਲਦਾ ਰਿਹਾ ਇਹ ਵਧੀਆ।
ਓਕੇ। ਮੈਂ ਉਹੀ ਤਾਂ ਕਹਿਣਾ ਯਾਰ ਪਤੰਦਰਾ।
ਤੇ ਮਤਲਬ ਹੁਣ ਹੀ 4 ਕੁ ਸਾਲ ਹੋਏ ਇਹਨੂੰ ਵਿਹਲੇ ਹੋਏ ਨੂੰ।
ਹੂੰ।
ਤੇ
ਬਹੁਤ ਚੱਲ ਗਿਆ ਇੰਜਣ ਯਾਰ। ਫਿਰ ਮਹਿੰਦਰਾ ਤਾਂ ਹੀ ਤਾਂ ਪੈਰ ਆ ਉਹਦੇ ਜਮਾ ਗਿਆ ਨਾ, ਜੇ ਇਹਦੇ ਚ ਕੁਝ ਸੀਗਾ।
ਹਾਂਜੀ, ਤੇ ਬਾਕੀ ਭਾਜੀ ਜਿਉਂ ਅਸੀਂ ਇਹਨੂੰ ਲਿਆਂਦਾ ਸੀ 2011 'ਚ, 11 ਜਾਂ 12 ਜਿੱਥੇ ਕੁ ਲੈ ਕੇ ਆਂਦਾ ਹੋਊਗਾ।
ਹੂੰ। ਅੱਛਾ, ਤੁਹਾਡੇ ਕੋਲ 2011 12 ਚ ਆਇਆ।
ਹਾਂਜੀ, 11 12 'ਚ ਆਇਆ ਇਹ।
ਹੂੰ
ਤੇ ਉਦੋਂ ਤੋਂ ਲੈ ਕੇ ਹੁਣ ਤਿਆਰ ਕਰਨ ਤੇ ਜਿਹੜੇ ਪੈਸੇ ਲੱਗੇ ਲੱਗੇ, ਪਹਿਲਾਂ ਕੁਛ ਨਹੀਂ ਲਾਇਆ ਤੇ ਇੱਕ ਵੀ ਰੁਪਈਆ ਨਹੀਂ ਲਾਇਆ।
ਹੂੰ। ਇੱਕ ਵੀ ਰੁਪਈਆ ਨਹੀਂ ਕਦੇ।
ਸਰਵਿਸ, ਤੇਲ ਚੇਂਜ, ਬਸ ਇਹ ਚੀਜ਼ਾਂ ਸੀਗੀਆਂ ਨੋਰਮਲ, ਉੱਦਾਂ ਰੁਪਈਆ ਨਹੀਂ ਅੱਜ ਤੇ ਲਾਇਆ, ਕਦੇ ਵੀ ਨਹੀਂ ਹੋਈ ਭਾਜੀ।
ਇਹ ਤਾਂ ਹੋਣਾ ਹੀ ਹੋਣਾ ਵੀ ਕਰਮ ਵਾਲੇ ਨੇ ਕਦੇ ਰਾਹ 'ਚ ਖਰਾਬੀ ਨਹੀਂ ਲਈ। ਉਦੋਂ ਕਿੰਨੇ ਦਾ ਲਿਆਂਦਾ ਸੀ ਵੀਰੇ, ਯਾਦ ਆ ਕੁਛ?
ਇਹ ਉਦੋਂ ਭਾਜੀ 1.75 75 ਇੱਥੇ, ਹਾਂਜੀ ਇੱਥੇ ਕੁ ਆਇਆ ਸੀਗਾ,
1.75। ਠੀਕ ਆ ਵੀਰੇ।
ਇਹ ਕਿਸੇ ਦੇ ਘਰੇ ਹੀ ਖੜਾ ਸੀ ਜਿੱਦਾਂ।
ਜਿਵੇਂ ਆਹ ਵਾਲਾ ਪੇਂਟ ਪੂੰਟ ਆ ਵੀਰੇ, ਇਹ ਇਦਾਂ ਹੀ ਹੁੰਦਾ ਸੀ, ਇਹਦਾ ਇਹੀ ਲੁੱਕ ਸੀਗੀ?
ਨਹੀਂ, ਪਹਿਲਾਂ ਭਾਜੀ ਜਾਣੀ ਕਿ ਕਲਰ ਇਹੀ ਸੀਗਾ ਪਹਿਲਾਂ, ਨੋਰਮਲ ਉੱਦਾਂ ਆਉਂਦੇ ਆ, ਤੇ ਹੁਣ ਜਿੱਦਾਂ ਇਹਨੂੰ 2K ਕਰਾਇਆ ਸੀਗਾ, ਸ਼ਾਈਨਿੰਗ ਜੀ ਵਾਲਾ।
ਹੂੰ ਹੂੰ। ਹੁਣ ਜਿਵੇਂ ਸ਼ਾਈਨਿੰਗ ਜੀ ਵਾਲੇ ਚੱਲੇ ਆ,
ਸਤਾਰੇ ਵਾਲੇ ਆ, ਸਾਰੇ ਕਰੇ
ਹਾਂਜੀ, ਉਹ
ਸਤਾਰੇ ਵਾਲੇ, ਸਪਾਰਕਲ ਵਾਲੇ, ਉਹ ਵਾਲੇ ਹਨਾ।
ਪਏ। ਹਾਂਜੀ।
ਲੈ ਵੀ ਜੱਟ,
ਮਤਲਬ ਕੰਮ ਰੰਗ ਸਾਰਾ ਕੰਪਨੀ ਵਾਲਾ ਹੀ ਹੈ ਜੀ ਇਹ।
ਕੰਪਨੀ ਵਾਲਾ
ਕੰਪਨੀ ਦਾ ਇਦਾਂ ਹੀ ਆਉਂਦਾ ਸੀਗਾ।
ਹਾਂਜੀ ਹਾਂ, ਸੇਮ ਸੇਮ ਓਰੀਜਨਲ ਹੀ
ਓਰੀਜਨਲ ਲੈ ਕੇ ਕੰਮ ਰੰਗ ਕੀਤਾ ਸੀਗਾ।
ਇਹਦਾ ਪਤਾ ਕੁਛ ਕਿੰਨੇ HP ਹੁੰਦੇ ਸੀਗੇ?
ਹੈ ਸਾਰਾ ਕੀਤਾ ਜੀ।
ਨਹੀਂ ਭਾਜੀ, ਇਹਦਾ ਨਹੀਂ ਆਪਾਂ ਨੂੰ
ਨਹੀਂ ਪਤਾ। ਇਹਦੀ ਕਾਪੀ ਦੂਸਰੀ ਹੋਊ ਨਾ, ਉਹ ਕਾਪੀ
ਕਾਪੀ, ਹਾਂਜੀ, ਦੂਜੀ ਹੈ ਜੀ।
ਦੂਸਰੀ, ਹਾਂਜੀ ਉਹ ਆ,
ਹੁਣ ਤਾਂ ਕਾਰਡ ਬਣਦੇ ਆ ਨਾ, ਉਦੋਂ ਤਾਂ ਇਹਦੀ ਹੈਗੀ ਉਹਨੇ ਕਾਪੀ
ਹਾਂ, ਹੁਣ ਕਾਰਡ ਹੈਗੀ ਹੈਗੀ, ਸਾਰਾ ਕੁਝ ਹੈਗਾ ਜੀ।
ਸਾਰਾ ਕੁਛ ਹੈਗਾ ਜੀ। ਦੂਜੇ ਨਾਲ ਟਰੈਕਟਰ ਹੈ ਆਪਣੇ ਇਹ।
ਦੂਜੇ ਨਾਮ ਵੀ ਪਹਿਲਾਂ ਜਿਹੜੇ ਵੀਰਾਂ ਨੇ ਕਢਾਇਆ ਹੋਊਗਾ।
ਹਾਂਜੀ, ਪਹਿਲਾਂ ਜਿਹਨੇ ਲੈ ਕੇ ਉਹ ਆਏ ਸੀ ਪਿੱਛੇ ਜਿਹਾ ਦੇ ਲੈਣ,
ਉਹਨਾਂ ਤੋਂ ਬਾਕੀ ਆਪਣੇ
ਹੂੰ।
ਤੇ ਸਾਡਾ ਮਨ ਨਹੀਂ ਦਿੱਤਾ ਕੀਤਾ ਦੇਣ ਨੂੰ।
ਅੱਛਾ, ਜਿੰਨਾ ਟਰੈਕਟਰ ਉਹ ਲੈਣ ਆਏ ਸੀ।
ਹਾਂਜੀ, ਹਾਂ ਲੈਣ ਆਏ ਸੀਗੇ।
ਲੈਣ ਵੀ ਆਏ ਸੀਗੇ, 2 ਲੱਖ ਦਿੰਦੇ ਗਏ ਸਾਨੂੰ।
ਹਾਂਜੀ, 2 ਲੱਖ ਕਹਿੰਦੇ ਸੀ ਲੈ ਲਓ,
ਅੱਛਾ।
ਇੱਕ 70 ਦਾ ਲਿਆ ਸੀ, ਦੋ ਲੈ ਲਓ ਕਹਿੰਦੇ।
ਓਕੇ।
ਤੇ ਪਰ
ਉਹ ਵੀ ਲੱਭਦੇ ਹੋਣੇ ਆ ਇਹ ਚੀਜ਼, ਇਹ ਹੁਣ ਮਿਲਦੇ ਨਹੀਂ ਵੀਰੇ।
ਕਿਉਂਕਿ ਸਾਡੇ ਕੋਲ ਭਾਜੀ ਇਹਦਾ ਕੰਮ ਹੈ ਹੀ ਨਹੀਂਗਾ ਤਕਰੀਬਨ, ਖੇਤੀ ਛੱਡੀ ਹੋਈ ਆ ਸਾਰਾ ਕੁਛ ਹੈ ਨਾ, ਤੇ ਸ਼ੌਂਕ ਨੂੰ ਹੀ ਕੀਤਾ ਆ।
ਹੂੰ। ਤੁਸੀਂ ਇਹ ਸ਼ੌਂਕ ਨੂੰ ਹੀ ਤਿਆਰ ਕੀਤਾ?
ਓਕੇ, ਬਸ ਆਪਾਂ ਨੂੰ ਇਹ
ਵੀ ਚੱਲ ਚੀਜ਼ ਚੱਲ ਖੜੀ ਸੋਹਣੀ ਲੱਗੇ, ਵੀ ਚੱਲ ਇਹਦੇ ਨਾਲ ਸ਼ੁਰੂ ਤੋਂ ਜੁੜੇ ਸੀਗੇ, ਕਿਉਂਕਿ ਸਾਡੇ ਕੋਲ ਪਹਿਲਾ ਟਰੈਕਟਰ ਹੋਰ ਸੀਗਾ, ਉਹਨੇ ਥੋੜ੍ਹਾ ਖਰਾਬ ਕੀਤਾ।
ਪਹਿਲਾਂ ਕਿਹੜਾ ਸੀਗਾ?
ਪਹਿਲਾਂ ਸੀਗਾ ਆਪਣੇ ਕੋਲ ਫਾਰਮ ਟਰੈਕ ਜਿਹੜੇ 45 ਆਏ ਸੀਗੇ ਫੋਰਡ ਦੀ ਸ਼ੋਅ 'ਚ, ਉਹ ਸੀਗਾ, ਉਹਨੇ ਥੋੜ੍ਹਾ ਜਿਹਾ ਖਰਾਬ ਕੀਤਾ।
ਹਾਂ, ਠੀਕ ਆ ਵੀਰੇ।
ਅਤੇ ਉਦੋਂ ਬਾਅਦ ਫਿਰ ਜਿੱਦਾਂ ਕਿਸੇ ਨੇ ਸਲਾਹ,
ਉਹ ਤੋਂ ਬਾਅਦ ਫਿਰ ਇਹ ਲਿਆਂਦਾ। ਬਾਪੂ ਦੱਸਦਾ ਸੀ ਉਹ ਮੋਟਰ ਨਹੀਂ ਸੀ ਚੱਲਦੀ ਉਹਦੇ ਨਾਲ, ਹਨਾ?
ਹਾਂਜੀ, ਮੋਟਰ ਨਹੀਂ ਚੱਲਦੀ।
ਹਾਂਜੀ, ਮੋਟਰ ਨਹੀਂ ਚਲਾਉਂਦਾ ਹੈਗਾ ਉਹ, ਅਤੇ ਕਿਉਂਕਿ ਉਦੋਂ ਨਵੇਂ ਨਵੇਂ ਡੂੰਘੇ ਬੋਰ ਹੋਏ ਸੀਗੇ, ਅਤੇ ਚਲੋ ਮੈਨੂੰ ਥੋੜ੍ਹੀ ਸੁਰਤ ਸੀਗੀ, ਅਤੇ ਫਿਰ ਇਹ ਲਿਆਂਦਾ ਸੀ।
ਹਾਂ। ਹੂੰ ਹੂੰ ਹੂੰ
ਇਹ ਵਧੀਆ ਚਲਾ, ਪੀਟੀਓ ਪੂਟੀਓ ਨੂੰ ਵਧੀਆ ਲੋਚ ਚੱਲਦੀ ਆ ਇਹਦੀ, ਹੈ ਨਾ।
ਹੂੰ।
ਅਤੇ ਉਦੋਂ ਇੰਨੀ ਮੋਡੀਫਿਕੇਸ਼ਨ ਵੀ ਨਹੀਂ ਸੀਗੀ।
ਇਹਦਾ ਇੰਜਨ ਤਗੜਾ ਨਾ, ਚਾਰ ਸਿਲੰਡਰ ਆ, ਹਨਾ?
ਹਾਂਜੀ, ਚਾਰ ਸਿਲੰਡਰ ਇੰਜਣ।
ਹਾਂ, ਚਾਰ ਆ ਭਾਈ।
ਹਾਂ, ਉਹ ਫਾਰਮ ਟਰੈਕ ਤਿੰਨ ਸੀਗੇ।
ਹੂੰ।
ਉਹ ਚਲੋ ਆਪੋ ਆਪਣਾ, ਆਪਾਂ ਉਹਨੂੰ ਵੀ ਮਾੜਾ ਨਹੀਂ ਕਹਿੰਦੇ, ਉਹ ਵੀ ਬ੍ਰਾਂਡ ਬਹੁਤ ਸੋਹਣਾ।
ਹਾਂਜੀ, ਨਹੀਂ ਨਹੀਂ, ਉਹਦੀ ਪੀਟੀਓ ਸ਼ਾਫਟ ਦਾ ਘੱਟ ਥੋੜ੍ਹੀ ਸ਼ੋਅ ਕਰਦਾ, ਇਹ ਜ਼ਿਆਦਾ ਕਰਦਾ।
ਹਾਂ, ਹਾਈ ਸਪੀਡ ਕਰਕੇ ਹੋਣਾ ਉਹਦਾ ਥੋੜਾ ਚੱਕਰ।
ਇਹ ਕਿਉਂਕਿ ਲੋਆਂ 'ਚ ਚੱਲਦੀ ਆ ਇਹ, ਇਹਦਾ ਫਰਕ ਆ, ਇਹ ਚੀਜ਼ ਦਾ ਫਰਕ ਸੀਗਾ।
ਹੂੰ ਹੂੰ। ਵੀ ਇਹ ਮੋਟਰ ਚਲਾ ਦਿੰਦਾ ਸੀ।
ਹਾਂਜੀ ਹਾਂਜੀ।
ਚਲੋ ਵੈਰੀ ਗੁੱਡ। ਇਹ ਟਰੈਕਟਰ ਆਪਾਂ ਨੂੰ ਮਿਲੂਗਾ ਅਨੰਦਪੁਰ ਸਾਹਿਬ ਦੇਖਣ ਨੂੰ ਕਿ ਨਹੀਂ?
ਹਾਂਜੀ, ਜ਼ਰੂਰ ਜ਼ਰੂਰ
ਬਿਲਕੁਲ ਜੀ, ਬਿਲਕੁਲ
ਜਾਊਗਾ?
ਜ਼ਰੂਰ ਜੀ, ਬਾਕੀ
ਬਿਲਕੁਲ, ਹਾਂਜੀ।
ਵੈਰੀ ਗੁੱਡ ਯਾਰ।
ਮਹਾਰਾਜ ਸੁੱਖ ਰੱਖੇ।
ਬਸ ਮੈਨੂੰ ਲੱਗਦਾ ਬਾਬੇ ਦੀ ਮਿਹਰ ਨਾਲ ਤੁਸੀਂ ਯਾਤਰਾ ਵਗੈਰਾ ਤੇ ਜਾਣ ਲਈ ਹਨਾ, ਤੇ
ਹਾਂਜੀ, ਇਹ
ਬਸ ਬਸ, ਤਾਂ ਹੀ ਭਾਜੀ।
ਸ਼ੌਂਕ ਘਰੇ ਹਨਾ।
ਸ਼ੌਂਕ ਹੀ ਬਸ, ਸ਼ੌਂਕ ਹੀ ਹੈ ਬਸ, ਹੋਰ ਕੁਛ ਨਹੀਂ।
ਟਰੈਕਟਰ ਬਹੁਤ ਜ਼ਿਆਦਾ ਸੋਹਣਾ ਤਿਆਰ ਹੋਇਆ।
ਜੈਨ
ਵੀਰਾਂ ਨੇ ਕੀਤਾ ਵੀ ਘਰੇ ਹੀ ਆ ਹਨਾ?
ਹਾਂਜੀ, ਆਪ ਹੀ ਕੀਤਾ ਭਾਜੀ, ਘਰ ਹੀ
ਘਰ ਹੀ, ਘਰ ਹੀ ਭਾਈ, ਸਾਰਾ ਕੁਝ ਰੰਗ ਰੁੰਗ ਲਾਇਆ ਲੋਇਆ ਸਾਰਾ
ਹਨਾ,
ਸਾਰਾ ਕੁਛ।
ਆਪ ਹੀ ਕੀਤਾ।
ਆਪ
ਹਾਂ, ਘਰੇ
ਜੈਨ
ਹੀ ਕੀਤਾ ਨਾ
ਸਾਰਾ।
ਜੂਨ ਜੋ ਗੇਰ ਟਾਪਾ ਸਾਰਾ ਕੁਝ ਆਪ ਹੀ ਪੱਟਿਆ ਘਰੇ।
ਦੋਨੇ ਅਸੀਂ ਸੀਗੇ, ਤੀਜਾ ਨਾਲ ਆਪਣੇ ਮੁੰਡਾ ਜਗਰੂਪ ਹੁੰਦਾ, ਉਹ ਸੀਗਾ, ਅਤੇ ਬਸ ਆਪ ਹੀ ਕੀਤਾ ਤਿਆਰ ਤਕਰੀਬਨ।
ਵੀ ਕੋਈ। ਅੱਛਾ ਜੀ। ਹਾਂ ਯਾਰ, ਇਹ ਬਹੁਤ ਵੱਡੀ ਗੱਲ ਆ ਵੀ ਤੁਸੀਂ ਘਰੇ ਆਪ ਹੀ ਹਨਾ।
ਹੂੰ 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 ਹੂੰ
15 ਕੁ ਦਿਨਾਂ 'ਚ ਅਸੀਂ ਮੇਰੇ ਹਿਸਾਬ ਨਾਲ ਰੈਡੀ ਕਰਤਾ ਜੀ।
15 ਦਿਨਾਂ ਚ ਹੋ ਗਿਆ ਸੀ ਪੂਰਾ ਰੈਡੀ।
ਹੂੰ ਸਾਰਾ
ਦਿਨ ਹੀ ਉਹਨੇ ਕਹੀ ਕਿ ਭਾਈ ਸਾਤੋਂ ਮਤਲਬ ਮਿੱਥਿਆ ਹੀ ਸੀ ਇੰਨੇ ਕੁ ਦਿਨਾਂ 'ਚ ਜਾਣਾ ਜਾਣਾ
ਉਨੇ ਕੁ ਸੀ ਥੋੜ੍ਹੇ ਜਿਹੇ, ਜਾਣੀ ਕਿ
ਵੀ ਰੈਡੀ ਕਰਨਾ ਹੀ
ਮਤਲਬ ਥੋੜ੍ਹੇ ਕੁ।
ਹਾਂ ਕਰਨਾ।
ਕਰਨਾ।
ਹਾਂਜੀ, ਇੱਥੇ ਬੈਠੇ ਸਲਾਹ ਉੱਦਾਂ ਹੀ ਕਰਦੇ ਸੀਗੇ।
ਮੈਂ ਕਹਿੰਦਾ ਯਾਰ ਮਕੈਨਿਕ, ਚਲੋ ਹੁਣ ਮੈਂ ਕਿਸੇ ਦਾ ਨਾਂ ਤਾਂ ਨਹੀਂ ਲੈਂਦਾ, 15 ਦਿਨਾਂ 'ਚ ਤਾਂ ਉਹ ਤੋਂ ਵੀ ਲੇਟ ਹੋ ਜਾਂਦਾ। ਚਲੋ ਉਹਦੇ ਕੋਈ ਕੰਮ ਕੁੰਮ ਹੁੰਦਾ, ਤੁਸੀਂ ਬਹੁਤ ਫੁਰਤੀ ਮਾਰੀ ਪਤੰਦਰ।
ਹਾਂਜੀ, ਉਹ ਫਿਰ ਇੱਦਾਂ ਸੀ, ਥੋੜ੍ਹਾ ਜਾਣਦਾ ਵੀ ਸੀਗਾ ਵੀ ਚੱਲ ਜਾਵਾਂਗੇ ਫਤਿਹਗੜ੍ਹ ਸਾਹਿਬ, ਚਲੋ ਸ਼ਹੀਦੀ ਦਿਨਾਂ 'ਤੇ ਜਿੱਦਾਂ ਵੀ, ਹਾਂਜੀ, ਹੈ ਨਾ, ਥੋੜ੍ਹਾ ਜਿਹਾ ਸੀਗਾ।
ਹੂੰ, ਹੁੰਦਾ ਹਨਾ, ਦਿਲ 'ਚ ਹੁੰਦਾ ਹਿਸਾਬ ਕਿਤਾਬ।
ਹਾਂਜੀ
ਵੀਰੇ ਹੋਰ ਇਹਦੀ ਲੁੱਕ ਜਿਹੜੀ ਪਹਿਲਾਂ ਤੋਂ ਇਦਾਂ ਹੀ ਆਉਂਦਾ ਸੀਗਾ ਕਿ ਨਹੀਂ?
ਭਾਜੀ, ਲੁੱਕ ਇੱਦਾਂ ਹੀ ਸੀਗੀ ਥੋੜ੍ਹੀ, ਜਿੱਦਾਂ ਹੁਣ ਜਾਲੀ ਆ, ਇਹ ਥੋੜ੍ਹਾ ਥੋੜ੍ਹਾ ਆਪਦੇ ਦਿਮਾਗ 'ਚ ਸੀ ਥੋੜ੍ਹਾ ਜਿਹਾ, ਮਤਲਬ ਰਲ ਮਿਲ ਕੇ।
ਹੂੰ। ਅੱਛਾ, ਆਹ ਚੀਜ਼ ਨੂੰ ਕੋਈ ਚੇਂਜ ਕਰਿਆ ਤੁਸੀਂ?
ਆਹ ਜਾਲੀ ਨਵੀਂ ਪਾਈ ਹੈ ਜੀ
ਹਾਂਜੀ, ਇਹਦੇ ਵਿੱਚ ਜਿੱਦਾਂ ਜਾਲੀ ਲੱਗੀ ਆ, ਇਹ ਥੋੜ੍ਹੀ ਨਿਕਲ ਵਿੱਚ ਇੱਕ ਆਉਂਦੀ ਆ, ਉਹ ਲਾਈ ਸੀ ਲਿਆ ਕੇ ਜਿੱਦਾਂ।
ਹੂੰ। ਓਕੇ, ਠੀਕ ਆ ਵੀਰੇ।
ਹਾਂਜੀ, ਅਤੇ ਆਹ ਲਾਈਟਾਂ ਵਗੈਰਾ ਜਿੱਦਾਂ 60 ਨੂੰ ਆਉਂਦੀਆਂ, ਇਹ ਚੇਂਜ ਆ ਇਹ ਥੋੜ੍ਹੇ।
ਅੱਛਾ, ਇਹ ਚੇਂਜ ਆ। ਇਹਨੂੰ ਕਿੱਦਾਂ ਦੀਆਂ ਆਉਂਦੀਆਂ ਸੀਗੀਆਂ ਵੀਰੇ?
ਇਹਨੂੰ ਨੋਰਮਲ ਗੋਲੀ ਹੁੰਦੀਆਂ ਸੀਗੀਆਂ ਜਿੱਦਾਂ ਲਾਈਟਾਂ ਬਲੈਕ ਕਲਰ ਦੀਆਂ, ਛੋਟੀਆਂ ਸੀਗੀਆਂ,
ਇਹਨੂੰ। ਐਡੀਆਂ ਨਿੱਕੀਆਂ ਨਿੱਕੀਆਂ ਜਿਹੀਆਂ ਨਹੀਂ ਹੁੰਦੀਆਂ, ਮਤਲਬ ਹੁੰਦੀਆਂ ਐਡੀਆਂ ਹੀ ਆ ਜੀ, ਉਹ ਬਰੀਕ ਹੁੰਦੀਆਂ ਇਦਾਂ ਜੀ,
ਅੱਛਾ, ਠੀਕ ਹੈ।
ਬਰੀਕ ਹੁੰਦੀਆਂ ਉਹ, ਬਲੈਕ ਬਲੈਕ ਕਲਰ ਦੀਆਂ ਆਉਂਦੀਆਂ ਸੀ।
ਬਲੈਕ ਕਲਰ ਦੀਆਂ। ਉਹ ਲਾਲ ਹੀ ਕਰਾਤੀਆਂ ਜੀ।
ਇਹ ਜਿੱਦਾਂ ਇਹ 60 ਨੂੰ ਆਈਆਂ ਸੀ ਵਿੱਚ ਜਿਹਾ ਛੋਟੀਆਂ ਲਾਈਟਾਂ ਫਾਰਮ ਟਰੈਕ 60 ਨੂੰ, ਉਹ ਫਿਰ ਸਾਨੂੰ ਮਿਲੀਆਂ ਤਾਂ ਮੁਸ਼ਕਲ ਨਾਲ ਥੋੜ੍ਹੀਆਂ ਜਿਹੀਆਂ, ਅਤੇ ਉਹ ਲੈ ਕੇ ਫਿਰ ਉਹ ਵੀ ਇਹਦੇ ਨਾਲ ਜਿੱਦਾਂ ਫਿਰ ਮੈਚ ਕੀਤੀਆਂ ਸੀ ਪੇਂਟ ਪੂੰਟ।
ਫਾਰਮ ਟਰੱਕ 60 ਨੂੰ। ਹੂੰ। ਵਧੀਆ ਲੱਗੀਆਂ ਤੇ ਇਹ ਲਾਤੀਆਂ ਹੈਂ। ਹੂੰ। ਤੇ ਇਹਦਾ ਟਰੈਕਟਰ ਦਾ ਜਿਵੇਂ ਪੁਰਾਣਾ ਵਾ, ਇਹਦੇ ਕੋਈ ਪਾਰਟ ਗਲੇ ਸੀਗੇ, ਮਗਰਾਟ ਮਗਰੂਟ ਕੇ ਬਚੇ ਸੀਗੇ?
ਹਾਂਜੀ ਹਾਂਜੀ, ਮਗਰਾੜ ਭਾਜੀ ਖਤਮ ਸੀਗੇ।
ਮਗਰਾੜ ਵੀ ਨਵੇਂ ਪਾਏ ਜੀ।
ਉਹ ਖਤਮ ਸੀਗੇ।
ਹਾਂ, ਮਗਰਾੜ ਖਤਮ ਸੀਗੇ, ਫਿਰ ਉਹ ਓਰੀਜਨਲ ਜਿੱਦਾਂ ਮਗਰਾੜ ਪਾਏ ਸੀਗੇ ਇਹਨਾਂ ਨੂੰ।
ਇਹ 575 ਦੇ ਪਾਏ ਭਾਈ, ਉੱਦਾਂ ਟਾਇਰ
ਪੰਜ।
ਅੱਛਾ ਇਹ, ਹਾਂ,
ਵੱਡੇ ਪਾਉਣੇ ਆ ਨਾ ਹੁਣ ਪਿਛਲੇ ਵੀ, ਤੇ ਤਾਂ ਟਾਈਮ ਮਗਰਾੜ ਵੀ ਵੱਡੇ ਪਾਏ
ਪਹਿਲਾਂ ਇਹਨੂੰ ਛੋਟੇ ਆਉਂਦੇ ਹੋਣਗੇ ਥੋੜੇ ਜਿਹੇ ਤੰਗ।
ਉਹ ਤੋਂ।
ਪਹਿਲਾਂ ਉਹ ਚੌਰਸ ਸੀਗੇ ਮਗਰਾੜ, ਥੋੜ੍ਹੇ ਚੌਰਸ ਵਗੈਰਾ
ਹਾਂਜੀ, ਛੋਟੇ ਜਿਹੇ ਸੀਗੇ, ਚੌਰਸ ਕਿਹੜੇ ਆਉਂਦੇ ਆ ਨਾ,
ਹਾਂ,
ਆਉਂਦੇ।
ਇਹ ਗੋਲ ਆ।
ਪਹਿਲਾਂ ਇਦਾਂ ਤੇ ਇਦਾਂ ਹੀ ਹੁੰਦੇ ਸੀ, ਇਹ
ਹਾਂਜੀ ਹਾਂਜੀ ਹਾਂਜੀ,
ਹਾਂਜੀ ਹਾਂਜੀ ਹਾਂਜੀ, ਇਹ ਗੋਲ ਆ
ਥੋੜੇ ਗੋਲ ਆ ਹਨਾ।
ਇਹ ਗੋਲ ਆ, ਇਹ ਥੋੜ੍ਹੇ ਦੇਖਣ ਨੂੰ ਵੀ ਸੋਹਣੇ ਲੱਗਦੇ, ਮਗਰਾੜ ਉਹਦੇ ਨਾਲੋਂ ਹੈ ਵੀ ਵੱਡਾ, ਬਹਿਣ
ਜੀ।
ਹੂੰ, ਕਿਉਂਕਿ ਜਦੋਂ ਟਾਇਰ ਵੱਡੇ ਪੈ ਗਏ ਫਿਰ ਇਹ ਸੋਹਣਾ
ਬੂਹਣ ਨੂੰ ਬੰਦਾ ਸਹੀ ਆ।
ਹਾਂਜੀ,
ਲੱਗੂਗਾ।
ਹਾਂਜੀ, ਸੋਹਣਾ ਲੱਗ।
ਫਿਰ ਉੱਚਾ ਹੋ ਜਾਣਾ ਨਾ ਪਿੱਛੋਂ ਜੀ ਉਹਦਾ।
ਹਾਂ, ਤੇ ਆਹ ਸਿਸਟਮ ਵੀਰੇ?
ਇਹ ਸਿਸਟਮ ਦੋ ਵੂਫਰ ਆ ਭਾਜੀ, ਚਾਰ ਸਪੀਕਰ ਆ ਪਾਇਨੀਅਰ ਦੇ।
ਹੂੰ। ਯਾਰ ਓਵਰਆਲ ਨਾ, ਚਲੋ ਜਿਵੇਂ ਤੁਸੀਂ ਘਰੇ ਤਿਆਰ ਕੀਤਾ,
ਹਾਂਜੀ
ਕੋਈ ਵੀ ਚੀਜ਼ ਨਜਾਇਜ਼ ਜੀ ਨਜਾਇਜ਼ ਜੀ ਨਹੀਂ ਲੱਗੀ, ਜਿਹਨੂੰ ਆਪਾਂ ਕਹਿ ਦਈਏ ਔਡ ਜੀ।
ਉਹ ਇਦਾਂ ਭਾਜੀ ਫਿਰ ਥੋੜਾ ਜਿਹਾ ਬੰਦਾ ਦੇਖਣ ਨੂੰ ਵੀ ਸੈਂਪਲ ਲੱਗੇ, ਸੈਂਪਲਾਂ 'ਚ ਸੈਂਪਲ ਵੀ ਆ ਹਨਾ, ਤੇ ਜੈਨੂਅਨ ਚੀਜ਼ ਤਿਆਰ ਕੀਤੀ ਜੋ ਵੀ ਆ।
ਹਾਂ ਹਾਂ, ਵੀ ਸਾਰਾ ਟਰੈਕਟਰ ਨਾ ਜਿਵੇਂ ਆਪਾਂ ਕਹਿ ਦਈਏ ਏਜੰਸੀ ਵਾਲੀ ਲੁੱਕ ਆ ਸਾਰੀ ਵੀ ਜੋ।
ਅਸੀਂ ਕਦੋਂ ਲੈ ਕੇ ਗਏ ਹਲੇ ਕੰਪਾਊਂਡ ਨਹੀਂ ਕਰਾਇਆ ਤੇ ਉੱਥੇ ਸਾਰੇ ਦੇਖ ਕੇ ਇਹੀ ਕਹਿੰਦੇ ਸੀ ਵੀ ਨਵਾਂ ਲਿਆ ਤੁਸੀਂ,
ਨਵਾਂ
ਹੂੰ।
ਕੋਈ ਲੱਗਦਾ ਨਹੀਂ ਕਿਸੇ ਪਾਸਿਓਂ ਪੁਰਾਣਾ ਹਨਾ ਜੀ ਕਦਾ।
ਲੱਗਦਾ ਨਹੀਂ ਹੈਗਾ।
ਹੁਣ ਤਾਂ ਇਹ ਆਉਂਦੇ ਨਹੀਂ ਮੈਨੂੰ ਲੱਗਦਾ ਹਨਾ।
ਨਹੀਂ, ਹੁਣ ਨਹੀਂ ਆਉਂਦੇ ਭਾਜੀ।
ਨਹੀਂ, ਹੁਣ ਨਹੀਂ ਆਉਂਦੇ।
ਹਨਾ, ਹੁਣ ਤਾਂ ਇਹ ਬਣ ਗਈ ਨਾ ਉਹ ਰੇਅਰ ਚੀਜ਼।
ਹੂੰ।
ਇਹ ਕਹਿੰਦੇ ਏਅਰ ਕਲੀਨਰ ਹੁੰਦਾ ਸੀ ਇੱਥੇ, ਉਹ ਵਾਲਾ ਕਿੱਧਰ ਗਿਆ ਇਹਦਾ ਹਿਸਾਬ ਕਿਤਾਬ? ਇਹ ਤਾਂ ਸੁਰਾਖ ਹੀ ਹੈ ਨਹੀਂ।
ਉਹ ਭਾਜੀ ਇਹਨਾਂ ਨੂੰ ਸੁੱਕਾ ਲਾਤਾ ਸੀ ਇਹਦਾ।
ਅੱਛਾ, ਏਅਰ ਕਲੀਨਰ ਉਹ ਵਿੱਚੋਂ ਕੱਢ ਹੀ ਦਿੱਤਾ
ਹਾਂ, ਕੱਢ
ਵਿੱਚ ਲੱਗਾ ਉਹ
ਹਿਸਾਬ ਦਾ।
ਦਿੱਤਾ ਸੀਗਾ, ਹਾਂਜੀ, ਉਹ ਵਿੱਚ ਹੀ ਲਾਤਾ ਸੀ ਸੁੱਕਾ ਹੀ।
ਵਿੱਚ ਲਾਤਾ ਜੀ।
ਤੇ ਫਿਟਿੰਗ ਵਗੈਰਾ ਵਧੀਆ ਆ ਗਈ ਸੀ ਵਿੱਚੇ, ਉਹਦੀ ਟੈਂਕੀ ਦੇ ਨਾਲ ਲੱਗ ਗਿਆ ਇੱਦਾਂ ਸਿੱਧਾ ਹੀ।
ਓਕੇ। ਅੱਛਾ, ਉੱਥੇ ਹੈ, ਉੱਥੇ ਆ ਗਿਆ ਹਿਸਾਬ।
ਹਾਂਜੀ, ਵਧੀਆ ਵਧੀਆ। ਇੱਕ ਉਹ 6 ਇੰਚੀ ਆਉਂਦਾ ਏਅਰ ਕਲੀਨਰ ਛੋਟਾ ਥੋੜਾ ਜਿਹਾ।
ਵੈਰੀ ਗੁੱਡ। ਇਹਦੇ ਜਿਵੇਂ ਤੁਸੀਂ ਸਾਰਾ ਰੀਸਟੋਰ ਕੀਤਾ ਵੀਰੇ, ਕੱਲਾ ਕੱਲਾ ਪਾਰਟ ਜਿਵੇਂ ਲਾ ਲਓ, ਲਿਫਟ ਦੀ ਕੰਮ ਕਰਦੀ ਹੈ?
ਹਾਂਜੀ। ਹਾਂਜੀ, ਟੋਟਲੀ ਕੰਮ, ਟੋਟਲੀ ਟਰੈਕਟਰ ਕੰਮ ਕਰਦਾ ਟੋਟਲੀ।
ਮੈਂ ਜਦੋਂ ਨਵਾਂ ਤਿਆਰ ਕੀਤਾ, ਕਈ ਵਾਰੀ ਐਂ ਹੁੰਦਾ ਨਾ ਯਾਰ ਆਪਾਂ ਤਾਂ ਇਕੱਲੇ ਗੇੜੇ ਹੀ ਦੇਣੇ ਆ
ਨਹੀਂ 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 ਨਹੀਂ,
ਨਹੀਂ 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 ਭਾਜੀ, ਟੋਟਲ ਕੰਮ ਕਰਦੀ ਹੈ।
ਵੀ ਲਿਫਟ
ਕੰਮ ਆਪਾਂ ਜੇ ਕੱਲ ਨੂੰ ਖੇਤੀ ਵੀ ਕਰਨੀ ਪਈ ਜਾਂ ਸ਼ੌਂਕ ਨੂੰ ਜਾਂ
ਬਸ ਟਾਇਰ ਹੀ
ਹੂੰ।
ਕਿੱਦਾਂ ਮਤਲਬ ਆਹ ਟਾਇਰ ਲਾਉਣ ਦੀ ਲੋੜ ਆ, ਹੋਰ ਕੁਛ ਨਹੀਂ।
ਲਾਉਣ ਦੀ, ਟਾਇਰ ਹੀ ਇਕੱਲੇ ਲਾਉਣੇ ਆ ਜੇ ਪਾਵਰ ਨਹੀਂ ਕਰਾਉਣਾ ਤਾਂ।
ਤੇ ਬਾਕੀ ਬਸ ਸਭ ਓਕੇ,
ਬਸ ਉਦਾਂ ਹੀ ਬਸ ਜੋ ਮਰਜ਼ੀ।
ਸਾਰਾ ਵਰਕਿੰਗ ਹੈ ਟਰੈਕਟਰ, ਸਾਰਾ
ਪੀਟੀਓ ਪੂਟੀਓ ਸਭ ਕੁਝ ਵਰਕਿੰਗ ਚ।
ਮੈਂ ਕਿਹਾ ਭਾਜੀ 8 ਫੁੱਟਾ ਰੂਟਾਵੇਟਰ ਹੱਸ ਕੇ ਖਿੱਚਦਾ।
ਕੁਛ ਵਰਕਿੰਗ 'ਚ ਹੈ ਭਾਜੀ।
Very good. ਜ਼ੋਰ ਵੱਲੋਂ ਤਾਂ ਇਹਦੇ 'ਚ ਕੋਈ ਸ਼ੱਕ ਹੀ ਨਹੀਂ ਨਾ।
ਹਾਂਜੀ।
ਨਹੀਂ
ਹੁਣ ਅੱਜ ਕੱਲ੍ਹ ਚਲੋ ਮੈਂ ਕਿਸੇ ਨੂੰ ਬਦਨਾਮ ਨਹੀਂ ਕਰਦਾ, ਸਾਰੇ ਟਰੈਕਟਰ ਵਧੀਆ।
ਹੂੰ।
ਹੁਣ ਆਉਂਦੀ ਆ ਪਾਵਰ ਨਾਪ ਤੋਲ ਕੇ, ਜਿੰਨਾ ਕਿ ਮੇਰਾ ਆਈਡੀਆ, ਚਲੋ ਉਦੋਂ ਵੀ ਆਉਂਦੀ ਹੋਏਗੀ, ਐ ਤਾਂ ਹੈ ਨਹੀਂ ਵੀ ਘੱਟ ਹੋਣਗੇ।
ਹਾਂਜੀ ਹਾਂਜੀ। ਹੂੰ ਹੂੰ
ਜਿੰਨਾ ਕਿ ਫਾਦਰ ਸਾਹਿਬ ਦੱਸਦੇ ਆ, ਡੈਡੀ ਹੁਣੀ, ਵੀ ਇਹਨਾਂ ਦੇ ਜ਼ੋਰ ਦੀ ਕੋਈ ਲਿਮਟ ਜੀ ਨਹੀਂ ਸੀ ਹੁੰਦੀ,
ਹੂੰ। ਹਾਂਜੀ,
ਹਾਂਜੀ,
ਇਹ ਵੱਧਦੇ ਜਾਂਦੇ ਹੁੰਦੇ ਸੀ ਹਨਾ।
ਇਹ ਵੱਧਦੇ ਜਾਂਦੇ ਜੀ, ਵੱਧਦੇ ਜਾਂਦੇ।
ਇਹਨਾਂ 'ਚ ਹੁਣ ਵਾਲੇ ਟਰੈਕਟਰ ਤਾਂ ਜਿਵੇਂ ਆਪਾਂ ਦੇਖਦੇ ਹਾਂ ਦਬ ਜੇ ਜਾਂਦੇ ਆ, ਇਹਨਾਂ 'ਚ ਉਹ ਵਾਲਾ ਫੰਕਸ਼ਨ ਹੈ ਨਹੀਂ ਸੀਗਾ, ਇਹ ਤਾਂ ਗਾਂਹ ਨੂੰ ਹੀ ਜਾਂਦੇ ਸੀ, ਪਿਛਾਂਹ ਵਾਲਾ
ਹੂੰ। ਹਾਂਜੀ।
ਗਾਂ ਨੂੰ ਪਛਾਣ ਵਾਲਾ ਹੈ ਨਹੀਂ।
ਕੰਮ ਹੈ ਨਹੀਂ ਸੀ ਇਹਨਾਂ 'ਚ।
ਉਦੋਂ ਭਾਜੀ ਉਹ ਮਾਡਲਾਂ 'ਚ ਹੀ ਕਹਿ ਲਾ ਇਹ DI ਸੀਗੇ।
ਹੂੰ।
ਬਾਕੀ ਫੋਰਡ ਟਰੈਕਟਰ ਆਉਂਦਾ ਸੀਗਾ, ਉਹ ਦੂਜੇ ਪੰਪ 'ਚ ਆਉਂਦਾ ਸੀਗਾ ਹਨਾ।
ਹਾਂ ਹਾਂ, ਦੂਜੇ ਪੰਪ 'ਚ ਆਉਂਦਾ ਸੀ, ਸਟਾਰਟਿੰਗ ਦੀ ਬਹੁਤ ਪ੍ਰੋਬਲਮ ਸੀ ਉਦੋਂ।
ਡੀ ਹਾਂਜੀ, ਸਟਾਰਟਿੰਗ ਦੀ ਪ੍ਰੋਬਲਮ ਸੀਗੀ ਤੇ ਬਾਕੀ ਤੇਲ ਦੀ ਬਚਤ ਹਨਾ, ਇਹ ਚੀਜ਼ ਦਾ ਬਹੁਤ ਫਰਕ ਸੀਗਾ ਉਦੋਂ।
ਹਾਂ। ਹੂੰ ਹੂੰ। ਸਭ ਤੋਂ ਪਹਿਲਾਂ ਹਾਂ ਸਟਾਰਟਿੰਗ ਸਟੂਟਿੰਗ।
ਹੁਣ ਤਾਂ ਚਲੋ ਚੀਜ਼ ਪਰੇ ਤੋਂ ਪਰੇ ਆ ਗਈ ਆ।
ਹੁਣ ਤਾਂ ਬਹੁਤ ਗਾਂਹ ਦਾ ਜ਼ਮਾਨਾ, ਹੁਣ ਤਾਂ ਬਹੁਤ ਕੁਛ।
ਹਾਂਜੀ।
ਚਲੋ, ਤੇ ਇਹਦੇ 'ਚ ਹੁਣ ਜਦੋਂ ਆਪਾਂ 14 ਦੇ ਟਾਇਰ ਪਾ ਲਏ ਤੇ ਇਹਨੂੰ ਪਾਵਰ ਕਰ ਲਿਆ, ਆਪਾਂ ਦੁਬਾਰਾ ਫੇਰ ਵੀਰਾਂ ਨੂੰ ਦਿਖਾਵਾਂਗੇ।
ਜ਼ਰੂਰ ਜ਼ਰੂਰ ਭਾਜੀ।
ਬਾਕੀ ਓਵਰਆਲ ਟਰੈਕਟਰ ਤੁਹਾਡਾ ਬਹੁਤ ਜ਼ਿਆਦਾ ਸੋਹਣਾ।
ਹਾਂਜੀ। ਤੇ ਇੱਕ ਉਹ ਜਿੱਦਾਂ ਲਾਈਟਾਂ LED, ਉਹ ਵੀ ਫਾਰਮ ਟਰੈਕ ਦੀਆਂ ਲਾਈਆਂ ਸੀਗੀਆਂ ਵੀ।
ਅੱਛਾ, ਉਹ ਵੀ ਫਾਰਮ ਟਰੈਕ ਦੀਆਂ।
ਹਾਂਜੀ। ਸਟੀਅਰਿੰਗ ਛੋਟਾ ਪਾਇਆ ਸੀਗਾ ਇਹਨੂੰ, ਕਿਉਂਕਿ ਜਿੱਦਾਂ ਪਾਵਰ ਦਾ ਤਾਂ ਚਲੋ ਉਦੋਂ ਹੀ ਸੀਗਾ ਦਿਮਾਗ 'ਚ ਵੀ ਕਰਨਾ ਹੀ ਆ, ਜਦੋਂ ਕਲਰ ਕੀਤਾ, ਪੇਂਟ ਕੀਤਾ ਇਹ, ਉਦੋਂ ਇੱਦਾਂ ਸੀ।
ਠੀਕ। ਹੂੰ। ਦਿਮਾਗ ਸੀਗਾ। ਹੂੰ। ਇਹਨੂੰ ਪਾਵਰ ਕਰਨ ਲਈ ਵੀਰੇ ਕਰਨਾ ਕੀ ਪਊਗਾ ਤੁਹਾਡੇ ਹਿਸਾਬ ਨਾਲ? ਇਹਦਾ ਹਿੱਸਾ ਹੁੱਸਾ ਚੇਂਜ ਹੋਊਗਾ ਕਿ ਨਹੀਂ?
ਭਾਜੀ ਨਹੀਂ, ਹਿੱਸਾ ਨਹੀਂ ਚੇਂਜ ਹੋਣਾ, ਸਿਰਫ ਦੋ ਥੱਲੇ ਪੱਤੀਆਂ ਲੱਗਦੀਆਂ ਹੁੰਦੀਆਂ ਜੈਕ ਲਈ, ਜਿਹਤੇ ਜੈਕ ਰੱਖਣਾ।
ਅੱਛਾ ਜੀ। ਓਕੇ।
ਬਾਕੀ ਇਹ ਮਤਲਬ ਡਬਲ ਪੰਪ ਦੀ ਜਿਹੜੀ ਫਿਟਿੰਗ ਹੈ ਉਹਦੀ, ਇਹਦੀ ਓਰੀਜਨਲ ਹੀ ਆਉਂਦੀ ਆ, ਉਹ ਵੀ ਓਰੀਜਨਲ ਹੀ ਲਾਵਾਂਗੇ।
ਠੀਕ ਆ ਬਈ।
ਤੇ ਤਕਰੀਬਨ ਫਿਰ ਮਤਲਬ ਆਰਮੀ ਢੋਲ ਆ, ਉਹ ਚੇਂਜ ਕਰਨਾ ਪਊ।
ਵੀ ਇਹਦੇ ਜ਼ਿਆਦਾ ਝੰਜਟ ਨਹੀਂ ਕਰਨਾ ਆਪਣਾ, ਵੀ ਜਿਵੇਂ ਚੁੱਲ੍ਹਾ ਚੱਲਾ ਕੁਛ ਇਹਦੇ ਨੀਚੇ,
ਜ਼ਿਆਦਾ ਨਹੀਂ, ਜ਼ਿਆਦਾ ਨਹੀਂ ਭਾਜੀ, ਜ਼ਿਆਦਾ ਨਹੀਂ।
ਨਹੀਂ ਨਹੀਂ, ਉਹ ਨਹੀਂ
ਕੁਛ ਨਹੀਂ, ਕੁਛ ਨਹੀਂ ਭਾਜੀ।
ਇਹਦੇ ਇਦਾਂ ਹੀ ਲੱਗ ਜਾਣਾ ਹਨਾ
ਕੁਛ ਵੀ।
ਇੱਦਾਂ ਡਬਲ ਜੈਕ ਲੱਗ ਜਾਂਦਾ ਜਿੱਦਾਂ ਅਰਜਨ ਵਗੈਰਾ ਦੇ ਹੁਣ ਆਉਂਦਾ ਆ, ਬਸ ਉਹ ਲੱਗਦਾ ਹੈ, ਬਸ ਦੋ ਪੱਤੀਆਂ ਲੱਗਣੀਆਂ ਥੱਲੇ ਬਸ।
ਦੋਨੋਂ ਸਾਈਡ। ਹਾਂ ਠੀਕ ਆ ਵੀਰੇ।
ਆ ਥੱਲੇ ਲਾਈਟ ਜਿਹੜੀ ਲਾਈ, ਇਹਦਾ ਬਹੁਤ ਕਰੇਜ਼ ਆ ਹਨਾ?
ਹਾਂਜੀ।
ਇਹ ਉਦੋਂ ਲਾ ਕੇ ਲੈ ਕੇ ਗਏ ਸੀਗੇ, ਜਗਾਈ ਵੀ ਅੱਜ ਹੀ ਆ ਉਦੋਂ ਬਾਅਦ ਚੋਂ।
ਮੈਨੂੰ ਲੱਗਦਾ ਕੱਢਦੇ ਕਦੇ ਕਦੇ ਹੀ ਉਹ।
ਨਹੀਂ, ਅੱਜ ਹੀ ਕੱਢਿਆ ਭਾਜੀ, ਉਦਾਂ ਕਿ ਇੱਕ ਦਿਨ ਪਿੰਡ ਕੱਢਿਆ ਸੀ ਬਸ।
ਅੱਛਾ।
ਤੇ ਅੱਜ ਹੀ ਕੱਢਿਆ।
ਓਕੇ, ਜਾਂ ਹੁਣ ਆਨੰਦਪੁਰ ਸਾਹਿਬ ਮੌਕੇ ਕੱਢਣਾ?
ਜਾਂ ਬਸ ਬਸ।
ਬਸ ਉਦੋਂ।
ਠੀਕ ਆ ਵੀਰੇ।
ਬਾਕੀ ਥੋੜਾ ਟਾਈਮ ਵੀ ਘੱਟ ਆ, ਜਾਣਾ ਆਉਣਾ ਵੀ ਪੈਂਦਾ ਆ ਸਾਰੇ ਪਾਸੇ ਹੀ। ਤੇ ਉਹਦਾ ਕਰਕੇ ਫਿਰ ਟਾਈਮ ਦੀ ਵੀ ਥੋੜਾ ਜਿਹਾ, ਫਿਰ ਕੁਛ ਟਾਈਮ ਫਿਰ ਇੱਧਰ ਵੀ ਲਾਉਣਾ ਪੈਂਦਾ ਆ ਜਗਰੂਪ ਵੱਲ ਵੀ।
ਇੱਧਰ ਵੀ ਹੁੰਦੇ ਆ ਆਪਾਂ।
ਇੱਧਰ
ਹੁੰਦੇ ਆ। ਇੱਧਰ ਤਾਂ ਜ਼ਿਆਦਾ ਹੀ ਟਾਈਮ ਲਾਉਣਾ ਪੈਂਦਾ, ਥੋੜਾ ਨਹੀਂ ਲਾਉਣਾ ਪੈਂਦਾ, ਜ਼ਿਆਦਾ ਹੀ ਲਾਉਣਾ ਪੈਂਦਾ।
ਜ਼ਿਆਦਾ ਲਾਉਣਾ ਪੈਂਦਾ ਇੱਧਰ।
ਹਾਂ। ਲਓ ਜੀ, ਇਹ ਟਰੈਕਟਰ ਵਿਖਾਉਣ ਦਾ ਮਕਸਦ ਇਹ ਸੀ ਵੀ ਇੱਕ ਤਾਂ ਵੀਰਾਂ ਨੇ ਆਪ ਤਿਆਰ ਕੀਤਾ ਆਪਦੇ ਹੱਥੀਂ, ਜਗਰੂਪ ਵੀਰੇ ਨੇ, ਇਹ ਵੀਰਾਂ ਨੇ। ਬਹੁਤ ਵੱਡੀ ਗੱਲ ਹੁੰਦੀ ਆ ਆਪਣੇ ਜ਼ਿਮੀਂਦਾਰਾਂ ਦੇ ਪੁੱਤ ਨਾ ਜੇ ਕਿਸੇ ਚੀਜ਼ ਨੂੰ ਠਾਣ ਲੈਣ ਤੇ ਉਹ ਕਰ ਦੇਣ, ਬੜੀ ਖੁਸ਼ੀ ਵੀ ਹੁੰਦੀ ਆ ਤੇ ਬੜੀ ਚੰਗੀ ਗੱਲ ਵੀ ਆ। ਕਿਉਂਕਿ ਇਹ ਟਰੈਕਟਰ ਨੂੰ ਜੇ ਆਪਾਂ ਉੱਦਾਂ ਰੈਡੀ ਕਰਾਉਣਾ ਹੋਵੇ ਤੇ ਵੈਸੇ ਹੀ ਆਪਾਂ ਕਿਸੇ ਮਕੈਨਿਕ ਨੂੰ ਮਾੜਾ ਨਹੀਂ ਕਹਿੰਦੇ, ਉਹ ਵੀ ਬਿਜ਼ੀ ਹੁੰਦੇ ਆ, ਟਾਈਮ ਮਹੀਨੇ 2 ਮਹੀਨੇ ਤਾਂ ਐਵੇਂ ਹੀ ਲੱਗ ਜਾਂਦੇ ਇੰਨਾ ਟਰੈਕਟਰ ਤਿਆਰ ਕਰਨ ਲਈ। ਤੇ ਵੀਰਾਂ ਨੇ 15 ਦਿਨਾਂ ਦੇ ਵਿੱਚ ਟਰੈਕਟਰ ਸਾਰਾ ਰੈਡੀ ਕਰਤਾ, ਮੈਂ ਕਹਿੰਦਾ ਬੜੀ ਵੱਡੀ ਗੱਲ ਆ। ਤੇ ਕਰਿਆ ਵੀ ਸਾਰਾ ਜੈਨੂਅਨ, ਕੱਲਾ ਕੱਲਾ ਪਾਰਟ ਇਹਦਾ ਓਰੀਜਨਲ ਮਹਿੰਦਰੇ ਦਾ ਲੈ ਕੇ ਤੇ ਇਹਨੂੰ ਪੂਰਾ ਓਕੇ ਪੀਸ। ਚਲੋ ਜਿੰਨੀਆਂ ਕਿ ਤਬਦੀਲੀਆਂ ਕੀਤੀਆਂ, ਟਾਇਰ ਟੂਰ ਹਲੇ ਦੇ ਰਹਿੰਦੇ ਆ, ਉਹ ਜਦੋਂ ਆਪਾਂ ਪਾਏ ਉਹ ਵੀ ਤੁਹਾਨੂੰ ਦਿਖਾਵਾਂਗੇ। ਇਹਦੇ ਹੋ ਸਕਿਆ ਤੇ ਮੈਂ ਸ਼ਾਰਟ ਲੈ ਕੇ ਵਿੱਚ ਲਾਉਂਗਾ, ਕਿਉਂਕਿ ਹੁਣ ਰਾਤ ਕਰਕੇ ਮੈਂ ਉਹੀ ਵਾਰ-ਵਾਰ ਗੱਲ ਕਰ ਰਿਹਾ, ਰਾਤ ਕਰਕੇ ਬਹੁਤ ਚੀਜ਼ਾਂ ਹੁਣ ਮਿਸ ਰਹਿੰਦੀਆਂ ਪਈਆਂ, ਨਹੀਂ ਤੇ ਤੁਹਾਨੂੰ ਉਹ ਵੀ ਦਿਖਾਉਂਦੇ। ਤੇ ਮੀਟਰ ਮੂਟਰ ਵੀ ਵੀਰੇ ਇਹਦੇ ਚੇਂਜ ਆ, ਜਿਹੜੇ ਅੰਦਰ ਗਿੱਜ ਆ?
ਜੈਨੂਅਨ ਹੀ ਲੱਗੇ ਆ ਜਿਹੜੇ ਪਹਿਲਾਂ।
ਪਹਿਲੇ ਪਹਿਲੇ ਭਾਈ।
ਜਿਵੇਂ ਦੀ ਪਹਿਲਾਂ ਲੁੱਕ ਉਹ ਉਦਾਂ ਹੀ ਆ।
ਹਾਂਜੀ ਹਾਂਜੀ, ਉਹਨਾਂ ਤਾਂ ਨਵੇਂ ਪਾਤੇ ਆ, ਪਰ ਪਾਏ ਉਦਾਂ ਦੇ ਸਾਰੇ।
ਇਹਦਾ ਸਮਾਨ ਯਾਰ ਮਿਲ ਜਾਂਦਾ ਈਜ਼ੀ?
ਮਿਲ ਜਾਂਦਾ ਭਾਜੀ, ਮਿਲ ਜਾਂਦਾ।
ਵੀ ਇਦਾਂ ਤਾਂ ਨਹੀਂ ਹੈਗਾ ਵੀ ਕੋਈ ਚੀਜ਼ ਇਹਦੀ ਮਿਲਦੀ ਨਹੀਂ?
ਮਿਲਦੀ, ਸਾਰਾ ਕੁਝ ਭਾਜੀ।
ਕੋਈ ਆ ਨਹੀਂ ਮਿਲਦਾ, ਉਹ ਏਜੰਸੀ ਕੰਪਨੀ ਚੋਂ ਮਿਲ ਜਾਂਦਾ ਮਾੜਾ ਮੋਟਾ ਕਿੱਦਾਂ, ਮਤਲਬ ਜਲੰਧਰੋਂ ਲੈ ਆਈਦਾ ਜਾਂ।
ਵੀ ਸਾਰਾ ਕੁਝ ਮਿਲ ਹੀ ਜਾਂਦਾ।
ਮਿਲ ਹੀ ਜਾਂਦਾ ਤਕਰੀਬਨ, ਕੋਈ ਆਰਡਰ ਤੇ ਮਿਲ ਜਾਂਦਾ ਹੈ, ਜਿੱਦਾਂ ਕੋਈ ਨਾ ਵੀ ਚੀਜ਼ ਮਿਲਦੀ।
ਵੀ ਇੱਕ ਦੋ ਦਿਨ ਤਾਂ ਲੱਗ ਜਾਂਦਾ ਅੱਗਾ
ਉਦਾਂ ਤਾਂ ਇੱਕ ਇਹਦੀ ਤਾਰ ਵੀ ਨਹੀਂ ਭਾਜੀ ਪਾਈ ਯਾਰ, ਸਾਰਾ ਮਤਲਬ ਵੀ ਸਾਰਾ ਕਿੱਟਾਂ ਹੀ ਲੈ ਕੇ ਪਾਈਆਂ ਇਹਨੂੰ।
ਵੀ ਪੂਰਾ ਪ੍ਰੋਪਰ ਸਮਾਨ ਆ, ਹਾਂ।
ਮਤਲਬ ਕਿੱਦਾਂ ਸਾਰਾ ਮਤਲਬ ਕਿੱਟ ਹੀ ਪਾਈ ਆ ਸਾਰੀ।
ਕਹਿੰਦਾ ਵੀ ਸਾਰੀ ਏਜੰਸੀ ਚੋਂ ਹੀ ਲੈ ਕੇ ਆਏ ਸੀ।
ਅੱਛਾ, ਵਾਇਰਿੰਗ ਵੀ ਸਾਰੀ।
ਸਾਰਾ ਕਿੱਦਾਂ।
ਜੋ ਵਗੈਰਾ ਕਾ ਸਭ ਕੁਝ ਲੱਗਾ ਇਹਨੂੰ।
ਇਹਦੀ ਸਟਾਰਟਿੰਗ ਅੱਜ ਵੀ ਉਦਾਂ ਹੀ ਆ ਜਿਵੇਂ ਪਹਿਲਾਂ ਸੀ?
ਹਾਂ, ਉਦਾਂ ਹੀ ਆ ਭਾਜੀ।
ਵੀ ਵਧੀਆ ਸਟਾਰਟ ਸਟੂਟ
ਵਧੀਆ ਵਧੀਆ ਵਧੀਆ, ਸਟਾਰਟਿੰਗ ਸਟੂਟਿੰਗ ਸਾਰਾ ਕੁਝ ਵਧੀਆ ਭਾਜੀ, ਅੱਜ ਵੀ ਉਹੀ ਆਵਾਜ਼ ਆ।
ਜਦੋਂ ਜਿਵੇਂ ਕੰਪਨੀ ਚੋਂ ਸੀਗੀ।
ਹਾਂ, ਜਿਵੇਂ ਸੀਗੀ। ਚਲੋ ਜਦੋਂ ਕਿਤਾ ਸਾਡੇ ਕੋਲ ਆਇਆ ਕਹਿ ਸਕਦੇ ਆਪਾਂ ਮਤਲਬ।
ਚਲੋ ਤੁਸੀਂ ਕੋਈ ਇੱਕ ਮੈਂ ਫੇਰ ਉਹੀ ਗੱਲ ਤੇ ਆਉਣਾ ਵਾਰ-ਵਾਰ, ਜਿਵੇਂ ਦਿਲ ਚ ਆਉਂਦੀ ਆ ਵੀ ਬੋਰ ਹੀ ਵੱਡੇ ਕਰਾ ਦਈਏ, ਪਿਸਟਨ ਆਹ ਕਰ ਦਈਏ, ਕੁਛ ਨਹੀਂ?
ਲੋੜ ਨਹੀਂ ਪਈ ਯਾਰ ਭਾਜੀ।
ਆਪਾਂ ਕਿਹੜਾ ਕਿਤੇ ਲੈ ਕੇ ਜਾਣਾ, ਕਈਆਂ ਨੂੰ ਹੁੰਦਾ ਵੀ ਭਜਾਉਣਾ ਭਜਾਉਣਾ, ਆਪਾਂ ਨੂੰ ਨਹੀਂ, ਆਪਾਂ ਬਸ ਸ਼ੌਂਕ ਵਾਲੇ ਹੀ ਆ।
ਹੈਗਾ ਇੱਕ।
ਹਾਂ, ਉਹ ਬੰਦਾ ਰੱਖਿਆ ਇੱਕ, ਉਹ ਵੀਰ ਹੈਗਾ, ਚਲੋ ਸਾਰਾ ਉਹਦੇ ਵਾਲਾ ਹਿਸਾਬ ਕਿਤਾਬ।
ਸ਼ੌਂਕ ਵਾਲੇ ਹੀ ਆ ਬਸ ਆਪਾਂ ਤਾਂ।
ਆਪਾਂ ਸ਼ੌਂਕ ਵਾਲੇ।
ਇੱਕ ਬਸ ਖੜਾ ਸੀਗਾ ਤਾਂ ਕਰਕੇ ਬਸ ਕੀੜਾ ਜਿਹਾ ਉੱਠ ਖੜਿਆ, ਕਰਾਤਾ ਬਸ ਜੀ।
ਹਾਂਜੀ।
ਚਲੋ ਵਧੀਆ ਗੱਲ ਆ।
ਬਸ ਏਦਾਂ ਖੜ੍ਹੇ ਖੜ੍ਹੇ ਰਾਤ ਨੂੰ ਐਸ ਕੁ ਵੇਲੇ ਪਲਾਨ ਬਣਿਆ, ਲੈ ਆਂਦਾ ਇੱਥੇ, ਲਿਆ ਕੇ ਰਾਤੋਂ ਰਾਤ ਖੋਲ੍ਹਤਾ।
ਅੱਛਾ।
ਦੂਏ ਦਿਨ ਸਮਾਨ ਲੈ ਆਏ ਅੱਧਾ ਕੁ ਇਹਦਾ।
ਬਾਪੂ ਨੇ ਗਾਲਾਂ ਤਾਂ ਨਹੀਂ ਕੱਢੀਆਂ ਵੀ ਇਹ ਕਰਨ ਲੱਗੇ ਹੋ?
ਨਹੀਂ, ਬਾਪੂ ਨਹੀਂ ਕੁਛ ਕਹਿੰਦਾ ਆਪਣਾ।
ਬਾਪੂ ਪਹਿਲਾਂ ਕਹਿੰਦਾ ਸੀਗਾ, ਨਵਾਂ ਲੈ
ਨਵਾਂ ਲੈ ਲਾ, ਨਵਾਂ ਲੈ ਲਾ।
ਸੱਚ, ਹਾਂ, ਅੱਜ ਵੀ ਕਹਿੰਦੇ ਸੀ। ਉਹ ਕਹਿੰਦੇ ਬਾਈ, ਕਹਿੰਦੇ ਮੈਂ ਕਿਹਾ ਵੀ ਜਿਹੜਾ ਵੀ ਲੈਣਾ ਉਹੀ ਲੈ ਲਾ, ਵੀ ਇਹਦੇ ਨਾਲ ਨਾ ਪੰਗੇ ਲੈ।
ਜਦੋਂ ਉਦੋਂ ਬਾਹਰ ਸੀਗੇ ਚਾਚੇ ਹੁਣੀ, ਜਿੱਦਾਂ ਬਾਹਰ ਸੀਗੇ ਉਦੋਂ, ਤੇ ਜਿੱਦਣ ਇੱਥੇ ਆਏ ਆ, ਉਹਨਾਂ ਨੇ ਦੇਖਿਆ, ਤੇ ਉਹ ਕਹਿੰਦੇ ਵੀ ਵਾਕਈ ਮਨ ਖੁਸ਼ ਹੁੰਦਾ ਆ ਦੇਖ ਵੀ ਜਿਹੋ ਜਿਹਾ ਸੀਗਾ ਉਹੋ ਜਿਹਾ ਹੀ
ਉਹੋ ਜਿਹਾ ਹੀ ਬਣਾਤਾ। ਉਹਨਾਂ ਦੀ ਜਵਾਨੀ ਯਾਦ ਕਰਾਤੀ ਤੁਸੀਂ, ਕਿਉਂਕਿ ਉਹਨਾਂ ਨੇ ਜਵਾਨੀ ਸਮੇਂ ਹੈ ਨਾ ਆਪਦਾ ਇਹ ਕਰਿਆ ਹੋਊਗਾ, ਲਿਆਂਦਾ ਹੋਊਗਾ ਨਾ।
ਹਾਂਜੀ, ਹਾਂਜੀ।
ਦੁਆਬਾ, ਮੈਂ ਬਹੁਤ ਵੀਡੀਓ ਜ਼ਿਕਰ ਕਰਦਾ ਨਾ, ਕੁਛ ਕੁ ਗੱਲਾਂ ਨਾ ਦੁਆਬੇ ਦੇ ਹਿੱਸੇ ਆਈਆਂ। ਜਿਵੇਂ ਹੁਣ ਇਹੀ ਟਰੈਕਟਰ ਲਾ ਲਓ, ਆਪਣੇ ਘਰਾਂ 'ਚ ਵੀ ਖੜ੍ਹੇ ਆ, ਆਪਣੇ ਵੀ ਦੋ ਖੜ੍ਹੇ ਆ, ਸਕਾਟ ਤੇ ਮੈਸੀ। ਆਪਾਂ ਕਦੇ ਵੀ ਨਹੀਂ ਸੋਚਿਆ ਵੀ ਉਹਨਾਂ ਨੂੰ ਰੀਸਟੋਰ ਕਰ ਲਈਏ। ਉਹ ਜਿੱਥੇ ਖੜ੍ਹੇ ਆ, ਹਵਾ ਹਵਾ ਨਿਕਲੀ, ਉੱਥੇ ਹੀ ਖੜ੍ਹੇ ਆ। ਤੇ ਉਹ ਗੱਲ ਆ ਵੀ ਇਹ ਵੀ ਰੀਸਟੋਰ ਕਰਨਾ ਤੇ ਘਰੇ ਮੈਂ ਵਾਰ-ਵਾਰ ਗੱਲ ਕਰਦਾ, ਘਰੇ।
ਹਾਂਜੀ।
ਬੰਦਾ ਯਾਰ ਕਦੇ ਐਂ ਹੋਇਆ ਦਿਲ ਜਿਹਾ ਛੱਡ ਕੇ ਵਿਚਾਲੇ ਜਿਹਾ ਕਿ ਯਾਰ ਕਿੱਧਰ ਪੰਗਾ ਲੈ ਲਿਆ, ਹੋਇਆ ਕਦੇ ਐਂ ਕਿ ਨਹੀਂ?
ਨਹੀਂ, ਨਹੀਂ, ਏਦਾਂ ਹੀ ਹੁੰਦੀ ਸੀ ਵੀ ਬਸ ਕਿਹੜੀ ਘੜੀ ਇਹਨੂੰ ਰੈਡੀ ਕਰਕੇ ਜਾਈਏ ਬਸ।
ਅੱਛਾ।
ਇੱਕ ਭਾਜੀ ਏਦਾਂ ਸੀਗਾ, ਸੀਗੇ ਇੱਕੋ ਜਿਹੇ।
ਹਾਂ।
ਚੀਜ਼ ਦਾ ਫਰਕ ਬਾਕੀ ਭਰਾ ਉਹ ਚੀਜ਼ ਦਾ ਬਹੁਤ ਫਰਕ ਆ।
ਹੱਸਦੇ ਖੇਡਦੇ। ਲੜਦੇ ਘੁਲਦੇ ਵਕਤ
ਘਰ ਰਾਤ ਦਿਨ ਲੱਗੇ ਰਹਿਣਾ ਇੱਥੇ, ਕਦੋਂ ਦਿਲ ਕੀਤਾ, ਆ ਜਾ ਤੂੰ ਆ ਜਾ ਇੱਥੇ, ਇੱਕ 10 ਮਿੰਟ ਲਾ ਆਈਏ।
ਇੱਕ ਫਰਕ ਨਹੀਂ ਕੀਤਾ ਭਾਜੀ ਕਿਸੇ ਨੇ।
ਨਹੀਂ, ਵਧੀਆ ਗੱਲ।
ਕਿਹੜੀ ਚੀਜ਼ ਭਾਅ ਚ ਮਿਲਦੀ, ਮਹਿੰਗੀ ਸਸਤੀ ਕਿੱਦਾਂ ਲੈ ਆਏ, ਕਿਹੜਾ ਉਹ ਲੈ ਆਇਆ, ਮੈਂ ਲੈ ਆਇਆ, ਭਾਈ ਲੈ ਆਇਆ, ਬਸ ਉਹੀ ਲਿਆ ਕੇ ਲਾਤੀ ਆ, ਸੋਹਣੀ ਲੱਗਦੀ ਆ।
ਵਧੀਆ ਗੱਲ ਆ, ਬਹੁਤ ਵਧੀਆ ਗੱਲ ਆ। ਯਾਰ ਆਹ ਵਾਲਾ ਪਿਆਰ ਨਾ ਬਹੁਤ ਗਵਾਚ ਗਿਆ, ਗੁੰਮ ਗਿਆ। ਪਹਿਲਾਂ ਆਪਾਂ ਪਿੰਡਾਂ 'ਚ ਕਿੰਨਾ ਦੇਖਦੇ ਸੀ ਇੱਕ ਦੂਜੇ ਦੇ, ਕਿੰਨਾ ਪ੍ਰੇਮ ਪਿਆਰ। ਜਿਵੇਂ ਆਪਾਂ ਹੁਣੇ ਇੱਥੇ ਲੱਗੇ ਹੀ ਸੀਗੇ ਪਹਿਲਾਂ ਵੀ, ਕਿੰਨਾ ਮਜ਼ਾਕ ਕਰਦੇ ਪਏ ਆਂ ਆਪਾਂ, ਤੁਸੀਂ ਤੇ ਮੈਂ, ਆਪਾਂ ਚਲੋ ਹੁਣ ਤਾਂ ਮਿਲਦੇ ਵਰਤਦੇ ਆਂ।
ਹਾਂਜੀ, ਹਾਂਜੀ।
ਇਹ ਗੱਲਾਂ ਹੀ ਖਤਮ ਹੋ ਗਈਆਂ ਯਾਰ।
ਹੋ ਗਈਆਂ।
ਕੋਈ ਕਰਦਾ ਹੀ ਨਹੀਂ ਏਦਾਂ, ਕੋਈ ਕਿਸੇ ਨੂੰ ਮਾੜਾ ਜਿਹਾ ਮਜ਼ਾਕ ਕਰਦਾ, ਉਦੋਂ ਹੀ ਗੁੱਸੇ ਹੋ ਜਾਂਦਾ। ਕੰਮ ਹੀ ਖਤਮ ਹੋ ਗਏ ਇਹ ਵਾਲੇ।
ਬਾਕੀ ਜਿੱਦਣ ਭਾਜੀ ਏਦਾਂ ਕਹਿ ਲਾ ਵੀ ਟਰੈਕਟਰ ਦੀ ਸਾਡੀ ਸਲਾਹ ਨਹੀਂ ਸੀਗੀ ਕੋਈ ਵੀ, ਮੁੜ ਕੇ ਜਿੱਦਣ ਲਿਆ ਕੇ ਖੋਲ੍ਹ ਲਿਆ ਇਹਨੂੰ ਜਾਂ ਸਾਰਾ ਕੁਛ ਕਰਨ ਲੱਗ ਪਏ, ਇੱਥੇ ਇਕੱਠੇ ਹੋਣ ਲੱਗ ਪਏ, ਜਿੱਦਾਂ ਕਹਿਣਾ ਵੀ ਉੱਥੇ ਹੋਣੇ ਆ, ਚੱਲੀਏ, ਇੱਥੇ ਆ ਗਏ। ਹੁਣ ਇਹ ਟਰੈਕਟਰ ਤਿਆਰ ਹੋ ਕੇ ਘਰੇ ਵੀ ਚੱਲ ਗਿਆ, ਉਹ ਮਹਿਫਲ ਉੱਥੇ ਲੱਗਣ ਲੱਗ ਗਈ। ਇਹਨੇ ਜੋੜਤਾ ਸਾਨੂੰ ਜੇ ਕਹਿ ਲਈਏ।
ਜੋੜਤਾ।
ਜੋੜਤਾ।
ਜਿਹੜੇ ਕੋਈ ਦੋ ਚਾਰ ਵੀਰ ਪਾਸੇ ਆਸੇ ਵੀ ਹੋਣਗੇ, ਉਹ ਵੀ ਜੋੜਤੇ, ਹਨਾ।
ਉਹ ਵੀ ਜੋੜਤੇ। 10 ਮਿੰਟ ਕੱਢਣੇ ਅੱਗੇ ਫੋਨਾਂ ਤੇ, ਘਰੇ ਵੜ ਜਾਣਾ ਆਪੋ ਆਪਣੇ। ਹਾਂ। ਤੇ ਪਰ ਹੁਣ ਜਦੋਂ ਕਦਾ ਕਹਿ ਲਾ ਵੀ ਇਹ ਬਹਾਨਾ ਹੁੰਦਾ ਕੋਈ, ਜਾਂ ਇਹਨੇ ਜੋੜਿਆ ਲਾ ਲਾ ਜਾਂ ਕੁਛ ਵੀ ਆ, ਤੇ ਉਹ ਹੁਣ ਜੁੜ ਜੇ ਗਏ।
ਜੁੜ ਜੇ ਗਏ।
ਵੀ ਸ਼ਾਮ ਨੂੰ ਇੱਥੇ ਬਹਿਣਾ ਹੀ ਬਹਿਣਾ ਆ, ਲਾ ਲਾ ਸ਼ਾਮ ਨੂੰ ਜਾਂ ਦੁਪਹਿਰ ਨੂੰ ਜਦੋਂ ਵੀ ਟਾਈਮ ਹੋਇਆ ਕਹਿਣਾ ਉੱਥੇ ਚੱਲਦੇ ਆ, ਚੱਲ ਵਿਹਲੇ ਆ।
ਚਲੋ ਜਗਰੂਪ ਦੇ ਘਰ ਨੂੰ ਵੀ ਰੰਗ ਭਾਗ ਲੱਗਣੇ ਸੀ, ਸਾਰਿਆਂ ਨੇ ਇੱਥੇ ਇਕੱਠੇ ਹੋਣਾ ਸੀ, ਹਨਾ। ਵੇਲਾ ਕਿਸੇ ਸਮੇਂ ਸੋਚਿਆ ਨਹੀਂ ਹੋਣਾ, ਹਨਾ, ਵੀ ਇੱਥੇ ਵੀ ਆਹ ਮਹਿਫਲ ਲੱਗੂਗੀ, ਰਾਤ ਨੂੰ ਵੀ ਐਂ ਖੜਾਂਗੇ ਜਾਂ ਦਿਨੇ। ਦੇਖ ਲਾ ਹੁਣ ਕਿੱਡਾ ਹਿਸਾਬ ਕਿਤਾਬ ਆ, ਹਨਾ। ਸਾਰੇ ਵੀਰ ਭਰਾ, ਚਲੋ ਵਾਹਿਗੁਰੂ ਆਪਾਂ ਸਾਰਿਆਂ ਨੂੰ ਕਹਿੰਦੇ ਆ, ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀ ਕਲਾ ਕਰੇ, ਏਦਾਂ ਹੀ ਸਾਰੇ ਘਰਾਂ 'ਚ ਮਹਿਫਲਾਂ ਲੱਗਣ, ਇਕੱਲੇ ਇੱਥੇ ਨਹੀਂ, ਸਾਰੇ ਹੀ ਲੱਗਣ।
ਤੇ ਬਾਬਾ ਚੜ੍ਹਦੀਆਂ ਕਲਾ ਕਰੇ ਸਾਰਿਆਂ ਨੂੰ। ਤੇ ਦੱਸਿਓ ਤੁਸੀਂ ਟਰੈਕਟਰ ਤੁਹਾਨੂੰ ਕਿੱਦਾਂ ਦਾ ਲੱਗਾ। ਹੋ ਸਕਿਆ ਤੇ ਮੈਂ ਸ਼ਾਰਟ ਵਿੱਚ ਐਡ ਕਰੂੰਗਾ, ਜੇ ਵੀਰੇ ਉਹਨਾਂ ਨੇ ਲਏ ਹੋਏ ਤੇ। ਲਏ ਸ਼ਾਰਟ ਸ਼ੂਟ ਇਹਦੇ ਕਿ ਨਹੀਂ?
ਹੈਗੇ, ਹੈਗੇ।
ਮੈਂ ਲੈਣਾ ਵੀਰਾਂ ਤੋਂ।
ਪਹਿਲਾਂ ਦੀ ਜਿਹੜੀ ਲੁੱਕ ਸੀ ਉਹ ਵੀ ਤੁਹਾਨੂੰ ਦਿਖਾਵਾਂਗੇ।
ਉਹ ਵੀ ਦਿਓ ਮੈਨੂੰ, ਹਨਾ, ਆਪਾਂ ਨਾਲ ਐਡ ਕਰਾਂਗੇ।
ਕਿਉਂਕਿ ਹੁਣ ਅਸੀਂ ਸਾਂਭਿਆ, ਜਿਹੜਾ ਭਈਏ ਨੇ ਸਾਂਭਿਆ, ਤੁਹਾਨੂੰ ਉਹ ਵੀ ਦਿਖਾਵਾਂਗੇ।
ਹਾਂ, ਉਹ ਪਤਾ ਲੱਗੂਗਾ।
ਫੋਟੋ ਵੀ ਲਾ ਦਿਓ।
ਛੋਟੂ ਦੀ ਫੋਟੋ ਹੈਗੀ ਆ? ਛੋਟੂ ਹੁਣ ਹੈਗਾ ਕਿ ਹੋਰ ਕਿਤੇ ਲੱਗ ਗਿਆ? ਹੱਲੇ ਵੀ ਆਪਣੇ ਘਰੇ ਹੀ ਆ।
ਨਹੀਂ, ਹੁਣ ਤਾਂ ਟਾਈਮ ਨਾਲ ਕੱਪੜਾ ਮਾਰ ਦਿੰਦਾ ਇੱਥੇ।
ਹੁਣ ਤਾਂ ਜਿੱਦਾਂ ਕਹਿ ਲਾ ਵੀ ਚਾਅ ਹੋ ਗਿਆ ਉਹਨੂੰ।
ਹੁਣ ਉਹਨੂੰ ਵੀ ਚਾਅ ਹੋਊਗਾ। ਹਨਾ, ਸ਼ੌਂਕ ਜਿਹਾ ਹੋਊਗਾ।
ਅੱਗੇ ਤਾਂ ਏਦਾਂ ਮਤਲਬ ਵੀ ਤੁਰਿਆ ਫਿਰਨਾ, ਹੁਣ ਏਦਾਂ ਵੀ ਕਦੋਂ ਬਹਿਣਾ ਆ ਉਹਨੇ, ਹਨਾ, ਵੀ ਮਾੜਾ ਸੋਚ ਕੇ ਬਹਿਣਾ ਆ ਵੀ ਬੋਲੂਗਾ ਕੋਈ।
ਨਾਲੇ ਇੱਕ ਗੱਲ ਹੋਰ ਵੀ ਆ, ਉਹਨੂੰ ਵੀ ਹੋ ਗਿਆ ਥੋੜਾ ਜਿਹਾ। ਅੱਗੇ ਨਹੀਂ ਤੇ ਗੋਹਾ ਲੈ ਕੇ ਜਾਣਾ ਰੇਹੜੀ ਤੇ ਜਿੱਦਾਂ, ਉਦੋਂ ਵੀ ਇਹ ਕੱਢਣਾ। ਹੁਣ ਗੋਹਾ ਵੀ ਹੱਥ ਵਾਲੀ ਰੇਹੜੀ ਤੇ ਲੈ ਜਾਂਦਾ, ਨਹੀਂ ਭਾਜੀ ਇਹ ਗੰਦਾ ਹੋ ਜਾਊ।
ਇਹ ਗੰਦਾ ਹੋ ਜਾਊਗਾ। ਪੈਸੇ ਦਾ ਯਾਰ, ਉਹ ਇਹ ਬਣ ਹੀ ਨਵਾਂ ਗਿਆ ਨਾ, ਜਿਵੇਂ ਏਜੰਸੀ ਚੋਂ ਆਉਂਦਾ ਸੀ ਉਦਾਂ ਹੀ ਤਾਂ ਹੋ ਗਿਆ। ਕੋਈ ਕਮੀ ਤਾਂ ਰਹੀ ਨਹੀਂ। ਤੇ ਉਹ ਸਾਰਿਆਂ ਨੂੰ ਏਦਾਂ ਹੋਊ, ਇਕੱਲੇ ਛੋਟੂ ਨੂੰ ਨਹੀਂ, ਆਪਾਂ ਨੂੰ ਵੀ, ਤੁਹਾਨੂੰ ਸਭ ਨੂੰ ਐਂ ਨਵੀਂ ਚੀਜ਼ ਤੇ ਹੁੰਦਾ ਨਾ, ਜਿਵੇਂ ਹੁਣ ਆਪਾਂ ਐਂ ਹੱਥ ਹੁੱਥ ਵੀ ਲਾਉਣੇ ਆ, ਕੜਾ ਪਾਇਆ ਹੋਵੇ, ਆਪਾਂ ਕੱਪੜਾ ਮਾਰੀਏ, ਆਪਾਂ ਨੂੰ ਏਦਾਂ ਹੁੰਦਾ ਸਕ੍ਰੈਚ ਪੈ ਜੂ।
ਸਾਰਿਆਂ ਨੂੰ ਹੁੰਦਾ।
ਤੇ ਜੇ ਉਹੀ ਚੀਜ਼ ਪੁਰਾਣੀ ਹੋਵੇ, ਆਪਾਂ ਨੂੰ ਸਗੋਂ ਕਹਿਣਾ ਕੋਈ ਨਹੀਂ ਯਾਰ।
ਬਿਲਕੁਲ, ਬਿਲਕੁਲ।
ਚੱਲਣ ਦੇ। ਲਓ ਜੀ ਦੋਸਤੋ ਮਿੱਤਰੋ, ਦੋ ਆ ਗਿਆ ਆਪਦੇ ਛੋਟੇ ਵੀਰ ਨੂੰ ਟਰੈਕਟਰ। ਦੱਸਿਓ ਵੀਰਾਂ ਨੇ 15 ਦਿਨਾਂ 'ਚ ਰੈਡੀ ਕੀਤਾ, ਤੇ ਜੇ ਕਿਸੇ ਹੋਰ ਵੀਰ ਨੇ ਵੀ ਕੀਤਾ ਤੇ ਦੱਸਿਓ ਜ਼ਰੂਰ। ਵੱਧ ਘੱਟ ਸ਼ਬਦ ਕੋਈ ਬੋਲਿਆ ਗਿਆ ਹੋਵੇ, ਉਹਦੇ ਲਈ ਮਾਫੀ ਆ। ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।